ਆਹ ਦੇਖੋ ਕਿਸ ਤਰ੍ਹਾਂ ਇਹ ਪਸੀਨਾ ਪੂੰਝ ਰਿਹਾ। ਦੇਖੋ, ਇਹ ਜਿਹੜਾ ਰੁਮਾਲ ਹੈ ਨਾ ਇਹਦੇ ਕੋਲ, ਇਹੀ ਰੁਮਾਲ ਦੇ ਨਾਲ ਇਹਨੇ ਪਲੇਟਾਂ ਸਾਫ਼ ਕਰਨੀਆਂ ਬੱਚਿਆਂ ਨੂੰ ਦੇਣ ਤੇ ਪਹਿਲਾਂ। ਆਹ ਦੇਖੋ ਕਿੱਦਾਂ ਗਰਦਨ ਦੇ ਉੱਤੇ, ਸਾਰੇ ਸਰੀਰ ਦੇ ਉੱਤੇ ਪਹਿਲਾਂ ਇਹਨੇ ਆਪਣੀ ਸਫਾਈ ਕਰੀ। ਰੇਹੜੀ ਲੈ ਕੇ ਆਇਆ, ਇਹਨੂੰ ਪਸੀਨਾ ਪਿਆ ਤਾਂ ਆਹ ਦੇਖੋ ਖੁੱਲ ਗਏ ਸ਼ਰਟ ਦੇ ਬਟਨ। ਇਹ ਆ ਲਓ, ਕੱਛਾਂ ਦੇ ਵਿੱਚ ਫਸ ਗਈ ਭਾਈ। ਆ ਸਾਰੀਆਂ ਕੱਛਾਂ, ਗਰਦਨ ਹੋ ਗਈ ਸਫਾਈ ਕੱਛਾਂ ਦੀ।
ਤੁਹਾਡੀ ਆਵਾਜ਼ ਇਹੋ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਇਹ ਖੜਾ ਇੱਥੇ ਰੇਹੜੀ ਵਾਲਾ ਤੇ ਗੋਲ ਗੱਪੇ ਲੋਕਾਂ ਨੂੰ ਖਿਲਾ ਰਿਹਾ, ਉਹ ਸਾਰਾ ਉਸ ਕੀ ਦ੍ਰਿਸ਼ ਹੈ, ਪਹਿਲਾਂ ਉਹ ਦੱਸ ਦਿਓ।
ਰੇਹੜੀ ਲੈ ਕੇ ਆਉਣ ਤੋਂ ਬਾਅਦ ਰੇਹੜੀ ਖਿਲਾ ਕੇ ਉਸਨੇ ਕੋਈ ਮਤਲਬ ਹੱਥ ਪੈਰ ਤਾਂ ਬੜੀ ਦੂਰ ਦੀ ਗੱਲ ਹੈ, ਉਹਨੇ ਕੱਪੜਾ ਚੱਕਿਆ ਜਿਹਦੇ ਨਾਲ ਉਹ ਪਲੇਟਾਂ ਸਾਫ਼ ਕਰਦਾ। ਉਹ ਕੱਪੜਾ ਚੱਕਿਆ ਪੂਰੀ ਗਰਦਨ ਤੇ, ਆ ਸ਼ਰਟ ਖੋਲ ਕੇ ਨਾ ਜੀ ਬਟਨ, ਦੋਨੋਂ ਕੱਛਾਂ ਸਾਫ਼ ਕੀਤੀਆਂ। ਉਸ ਤੋਂ ਬਾਅਦ ਫਿਰ ਵੀ ਉਹ ਉੱਥੇ ਰੁਕਿਆ ਨਹੀਂ, ਪੂਰਾ ਪਸੀਨਾ ਮੱਥੇ ਦਾ, ਜਿੱਥੇ ਦਾ ਵੀ ਮਤਲਬ ਪੂਰੀ ਬਾਡੀ ਦਾ ਜਿਹੜਾ ਉਹਦਾ ਪਸੀਨਾ ਤਾਂ ਉਹਨੇ ਉਸ ਕੱਪੜੇ ਨਾਲ ਸਾਫ਼ ਕਰਿਆ। ਮੈਂ ਬਿਲਕੁਲ ਮੇਰੀ ਥੋੜੀ ਦੂਰੀ ਤੇ ਉਹਦੇ ਸਾਹਮਣੇ ਬਹਿ ਕੇ ਵੀਡੀਓ ਬਣਾ ਰਿਹਾ ਤਾਂ ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਇਸ ਤੋਂ ਬਾਅਦ ਇਹਦੀ ਕਾਰਵਾਈ ਹੱਥ ਧੋਣ ਦੀ ਹੋਊਗੀ ਵੀ ਬੰਦਾ ਹੱਥ ਧੋਊਗਾ, ਪਰ ਕੋਈ ਇਹੋ ਜਿਹਾ ਕੁਝ ਨਹੀਂ ਹੋਇਆ। ਜਿਹਦੇ ਬੱਚੇ ਆਏ ਉਹਨੇ ਪਲੇਟਾਂ ਦਿੱਤੀਆਂ, ਪਲੇਟਾਂ ਦੇਣ ਤੋਂ ਬਾਅਦ ਉਹਨੇ ਉਹੀ ਜਿਹੜੇ ਹੱਥ ਕੱਛਾਂ 'ਚ ਤੇ ਨਾ, ਉਹ ਜਿਹੜਾ ਪਾਣੀ ਸਾਡੇ ਬੱਚੇ ਪੀਂਦੇ ਗੋਲ ਗੱਫੇ ਵਾਲਾ, ਉਹ ਸਿੱਧਾ ਹੱਥ ਵਿੱਚ ਡੋਬ ਕੇ ਬੱਚਿਆਂ ਨੂੰ ਗੋਲ ਗੱਫੇ ਖਿਲਾਉਣੇ ਸ਼ੁਰੂ ਕਰਤੇ। ਅੱਜ ਤੋਂ ਕੋਈ ਹਫ਼ਤਾ ਦਸ ਦਿਨ ਪਹਿਲੇ ਉਹਨੂੰ ਮੈਂ ਵਾਰਨਿੰਗ ਇੱਕ ਦਿੱਤੀ ਦੀ, ਯਾਰ ਤੂੰ ਆ ਕੇ ਹੱਥ ਧੋਤੇ, ਇਹ ਗੱਲ ਦਾ ਜਵਾਬ ਦੇ। ਤੂੰ ਨਿਆਣਿਆਂ ਨੂੰ ਗੋਲ ਗੱਫੇ ਖਿਲਾ ਰਿਹਾ, ਤੈਂ ਆ ਕੇ ਹੱਥ ਧੋਤੇ, ਤੂੰ ਰੇਹੜੀ ਲੈ ਕੇ ਆਇਆ ਤਾਂ ਸਾਰੀਆਂ ਕੱਛਾਂ ਸਾਫ਼ ਕੀਤੀਆਂ, ਸਾਰਾ ਪਸੀਨਾ ਸਾਫ਼ ਕੀਤਾ। ਉਹ ਉੱਥੇ ਬੈਠੇ ਮੈਂ ਕੱਲੀ ਕੱਲੀ ਤੇਰੀ ਵੀਡੀਓ ਬਣਾਈ ਵੀ ਤਾਂ ਹੱਥ ਧੋਤੇ ਆ ਗਏ। ਉਹ ਪਾਣੀ ਕੱਢ ਜਿਹ ਚ ਭਾਂਡੇ ਧੋਣਾ, ਜਿਹ ਚ ਭਾਂਡੇ ਧੋਣਾ ਪਾਣੀ ਕੱਢ।
लो पानी लो, पानी अभी एक कोली नहीं है।
ਸਰਫ ਲਿਆ, ਸਰਫ ਜਿਹੜਾ ਜਿਹੜਾ ਇਹ ਚ ਪਾਇਆ ਵਾ, ਜਿਹ ਚ ਭਾਂਡੇ ਧੋਣਾ, ਉਹ ਸਰਫ ਕਿੱਥੇ?
वो सरफ नहीं है, मैं कोलियाँ इसी में डालते रहते हैं।
ਔਰ ਉਸ ਬੰਦੇ ਨੇ ਕੈਮਰੇ ਦੇ ਵਿੱਚ ਮੰਨਿਆ ਔਨ ਰਿਕਾਰਡ ਮੇਰੇ ਕੋਲ, ਮੈਂ ਵੀਡੀਓ ਬਣਾਈ ਉਹਦੀ ਪ੍ਰੋਪਰ, ਕੱਲ੍ਹ ਨੂੰ ਸਾਡੇ ਤੇ ਗੱਲ ਨਾ ਆਵੇ ਕੋਈ, ਆਪਣੇ ਮੂੰਹ ਤੇ ਮੰਨਿਆ, ਕਹਿੰਦਾ ਮੇਰੇ ਕੋਲ ਆਹੀ ਪਾਣੀ ਹੈ। ਜਿਹੜੇ ਪੰਜਾਬੀ ਸਾਡੇ ਨਾ ਹੱਥਾਂ ਦਾ ਖਾਣਾ ਖਾਂਦੇ ਨਾ ਜਾਂ ਗੋਲ ਗੱਫੇ ਖਾਂਦੇ, ਉਹ ਯਾਰ ਇੱਕ ਵਾਰ ਇਹਨਾਂ ਦੇ ਹੱਥਾਂ ਵੱਲ ਜ਼ਰੂਰ ਦੇਖਿਆ ਕਰੋ ਕਿ ਜਿਹੜੇ ਹੱਥਾਂ ਨਾਲ ਤੁਸੀਂ ਖਾ ਰਹੇ ਹੋ ਉਹਨਾਂ ਦੇ ਹਾਲਾਤ ਕਿਆ ਹੈ, ਇਹਨਾਂ ਨੋਹਾਂ ਦੇ ਵਿੱਚ ਮੈਲ ਫਸੀ ਹੋਈ।
ਤੇ ਸਾਨੂੰ ਤਾਂ ਸਵਾਦ ਏ ਉਹ ਰੇਹੜੀਆਂ ਦੇ ਉੱਤੇ ਆਉਂਦਾ, ਅਸੀਂ ਕੀ ਕਰੀਏ? ਜੇ ਸਾਡੇ ਕੋਈ ਪੰਜਾਬੀ ਭਰਾ ਰੇਹੜੀ ਲਾ ਕੇ ਖੜਦਾ ਗੋਲ ਗੱਪਿਆਂ ਦੀ, ਉਹਦੇ ਕੋਲ ਕੋਈ ਜਾਂਦਾ ਹੀ ਨਹੀਂ। ਲੋਕ ਕਹਿੰਦੇ ਇੱਥੇ ਸਵਾਦ ਬਣਾਉਂਦਾ ਭਾਈ, ਅਸੀਂ ਤਾਂ ਖਾਣਾ ਹੈ।
ਭਾਜੀ ਹੁਣ ਜਿਹੜਾ ਸਾਡੇ ਸਰੀਰ ਦਾ ਪਸੀਨਾ, ਨਮਕੀਨ ਮਿੱਠਾ ਪਾਣੀ ਨਿਕਲਦਾ ਸਾਰੀ ਦਿਹਾੜੀ, ਜਾਂ ਉਹ ਬਿਲਕੁਲ ਜਾ ਕੇ ਉਹ ਗੋਲ ਗੱਫਿਆਂ ਦੇ ਪਾਣੀ ਦੇ ਵਿੱਚ ਰਲਣਾ, ਆਪ ਹੀ ਸਵਾਦ ਬਣਨਾ, ਉਹ ਸਵਾਦ ਮਿਹਨਤ ਕਰੀ ਬਣਨਾ। ਸੌ ਪਰਸੈਂਟ ਦੇਖਣ ਵਾਲਿਆਂ ਨੂੰ ਮੇਰੀ ਖਾਸ ਬੇਨਤੀ ਹੈ, ਇੱਕ ਕਮਰਾ ਹੁੰਦਾ ਭਾਜੀ ਇਹਨਾਂ ਦੇ ਕੋਲ, ਉਸੇ ਕਮਰੇ ਦੇ ਵਿੱਚ ਬੈੱਡ ਲੱਗਿਆ ਹੁੰਦਾ, ਉਸੇ ਕਮਰੇ ਦੇ ਵਿੱਚ ਬੱਚੇ ਹੁੰਦੇ, ਉਸੇ ਕਮਰੇ ਦੇ ਵਿੱਚ ਇਹ ਖਾਣਾ ਪੀਣਾ ਬਣਾਉਂਦੇ। ਇਹਨਾਂ ਦਾ ਸਾਰਾ ਸਿਸਟਮ ਤੁਸੀਂ ਮੈਂ ਕਹਿੰਦਾ ਅੰਦਰ ਝਾਕ ਕੇ ਦੇਖੇ ਹੁੰਦੇ ਕਮਰਿਆਂ 'ਚ, ਤੁਸੀਂ ਖਾਣ ਦੀ ਤਾਂ ਦੂਰ ਜਾਂ ਤੁਸੀਂ ਨੇੜੇ ਵੀ ਖੜ ਜੂਗੇ।
ਉਹ ਇਸ ਤਰ੍ਹਾਂ ਖਿਲਾ ਰਿਹਾ, ਗੰਦ ਪਰੋਸ ਰਿਹਾ, ਅਨਹਾਈਜੀਨਿਕ ਚੀਜ਼ਾਂ ਪਰੋਸ ਰਿਹਾ, ਹੱਥ ਵੀ ਨਹੀਂ ਧੋਂਦਾ, ਤਾਂ ਫਿਰ ਵਿਭਾਗ ਵੀ ਬਣੇ ਹੋਏ ਬਈ ਇਹਨਾਂ ਦੇ ਉੱਤੇ, ਉਹ ਵਿਭਾਗ ਵਿਭਾਗਾਂ ਤੱਕ ਨਹੀਂ ਤੁਸੀਂ ਕਦੇ ਪਹੁੰਚ ਕੀਤੀ?
ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ, ਮੈਨੂੰ ਬੜੀ ਸ਼ਰਮ ਆਈ ਸੁਣ ਕੇ ਉਹ ਚੀਜ਼ਾਂ। ਅਸੀਂ ਤੁਹਾਨੂੰ ਕਿਹਾ ਸੀ ਤੇ ਡੋਮੀਸਾਈਲ ਦਾ ਕਾਨੂੰਨ ਬਣਾ ਦਿਓ, ਆਪਾਂ ਤੁਹਾਡੇ ਤੋਂ ਇਹ ਆਸ ਰੱਖੀ ਬੈਠੇ, ਪਰ ਤੁਸੀਂ ਕਹਿੰਦੇ ਜਿਹਨੀ ਮਤੇ ਪਾਏ ਸਾਨੂੰ, ਮੈਂ ਉਹਨਾਂ ਨੂੰ ਗਿਲਾ ਹੈ ਮੈਨੂੰ। ਇਹਦਾ ਮਤਲਬ ਫਿਰ ਤੁਸੀਂ ਉਹਨਾਂ ਨੂੰ ਹੁਣ ਬਦਲਾਖੋਰੀ ਕਰੋਗੇ।
ਇਹ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਹੈ? ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਡਿਸਕ੍ਰਿਮੀਨੇਸ਼ਨ ਅਸੀਂ ਕਿਸੇ ਨਾਲ ਨਹੀਂ ਕਰ ਸਕਦੇ, ਅਸੀਂ ਆਉਣ ਵਾਲੇ ਨੂੰ ਬਈ ਇੱਥੇ ਰੋਕ ਨਹੀਂ ਸਕਦੇ। ਕੱਲ੍ਹ ਸਾਨੂੰ ਵੀ ਕਹਿਣਗੇ ਵੀ ਛੱਤੀਸਗੜ੍ਹ ਜਾਂ ਫਿਰ ਕੋਲਕਾਤਾ ਤੁਹਾਡੇ ਟਰਾਂਸਪੋਰਟਰ ਬੈਠੇ, ਉਹਨਾਂ ਨੂੰ ਵੀ ਭੇਜੋ ਇੱਧਰ ਭਾਈ।
ਮੈਂ ਬੜਾ ਹੈਰਾਨ ਹੋਇਆ ਜਦੋਂ ਅੱਜ ਮੈਂ ਸੁਣਿਆ ਨਾ ਉਹਨਾਂ ਦਾ ਬਿਆਨ, ਜਦੋਂ ਉਹ ਸ਼ੁਰੂ ਕੀਤਾ ਨਾ ਉਹਨਾਂ ਨੇ, ਮੈਂ ਸੋਚਿਆ ਵੀ ਇਹ ਬੱਚੇ ਬਾਰੇ ਕੋਈ ਸ਼ਬਦ ਬੋਲਣਗੇ। ਮੈਂ ਬੜੇ ਧਿਆਨ ਨਾਲ ਸੁਣਦਾ ਸੀਗਾ, ਪਰ ਬੱਚੇ ਵਾਸਤੇ ਇੱਕ ਸ਼ਬਦ ਵੀ ਨਹੀਂ ਬੋਲਿਆ ਉਹਨਾਂ ਨੇ। ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਵੀ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ ਮੈਂ ਉਹਨਾਂ ਤੋਂ ਨਾਰਾਜ਼ ਹਾਂ, ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ। ਮੁੱਖ ਮੰਤਰੀ ਸਾਹਿਬ, ਥੱਲੇ ਕਮੈਂਟ ਚੈੱਕ ਕਰਿਓ, ਅਸੀਂ ਉਹ ਚੀਜ਼ਾਂ ਤੁਹਾਨੂੰ ਦੱਸਣ ਲੱਗੇ, ਥੱਲੇ ਕਮੈਂਟ ਚੈੱਕ ਕਰਿਓ ਲੋਕਾਂ ਨੇ ਕਿਸ ਤਰ੍ਹਾਂ ਸਵਾਗਤ ਕੀਤਾ।
ਲੋਕ ਲੋਕ ਵੀ ਤਾਂ ਖਾ ਰਹੇ ਆ, ਆਪਣੇ ਪੰਜਾਬੀਆਂ ਦੇ ਕੋਲ ਕੋਈ ਜਾ ਨਹੀਂ ਰਿਹਾ, ਲੋਕ ਖਾ ਰਹੇ ਆ, ਲੋਕ ਇੰਜੋਏ ਕਰ ਰਹੇ ਆ, ਲੋਕਾਂ ਨੂੰ ਸਵਾਦ ਆ ਰਿਹਾ, ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਸਾਰਾ ਕੁਝ ਗਲਤ ਹੋ ਰਿਹਾ?
ਸਾਡੇ ਲੋਕ ਵੀ ਜੁੱਤੀ ਦੇ ਯਾਰ ਹੋ ਗਏ, ਸੌਰੀ ਟੂ ਸੇ that. ਆਪਾਂ ਫੁੱਲ ਵਾਲੇ ਹੋ ਗਏ, ਆਪਾਂ ਪੰਜੇ ਵਾਲੇ ਹੋ ਗਏ, ਹੈਂ, ਤੇ ਆਪਾਂ ਆਹ ਤੱਕੜੀ ਵਾਲੇ ਹੋ ਗਏ। ਆਪਾਂ ਪੰਜਾਬ ਵਾਲੇ ਕਦੋਂ ਹੋਵਾਂਗੇ ਬਾਬਾ?
ਇਹੀ ਵੀਡੀਓ ਇੱਕ ਕੱਲ੍ਹ ਪਰਸੋਂ ਦੀ ਹੋਰ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਉਹ ਕਿਆ ਹੈ, ਬਾਰਿਸ਼ ਦਾ ਪਾਣੀ ਸਾਡੇ ਖੇਤਾਂ 'ਚ ਖੜਾ, ਬਾਰਿਸ਼ ਦਾ ਪਾਣੀ ਖੜਨ ਦੇ ਨਾਲ ਉੱਥੇ ਨਾ ਛੋਟੀ ਛੋਟੀਆਂ ਮੱਛੀਆਂ ਦੇ ਪੂੰਗਰੇ ਵਗੈਰਾ, ਹਾਂ, ਉਹ ਪੈਦਾ ਹੋ ਗਏ। ਸਾਰਾ ਟੱਬਰ ਪ੍ਰਵਾਸੀਆਂ ਦਾ, ਘੱਟੋ ਘੱਟ ਦਸ ਬੰਦੇ, ਮੇਰੇ ਕੋਲ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰੂੰਗਾ, ਦਸ ਬੰਦੇ ਉਹ ਘੱਟੋ ਘੱਟ ਨਾ ਜਿੱਦਾਂ ਪੰਦਰਾਂ ਬਾਈ ਪੰਦਰਾਂ ਦਾ ਲਾ ਲਓ, ਇੰਨੀ ਕੁ ਜਗ੍ਹਾ ਦੇ ਵਿੱਚ ਸਾਰਾ ਟੱਬਰ ਮੱਛੀਆਂ ਫੜਨ 'ਚ ਵਿਅਸਤ ਹੋਇਆ ਵਾ। ਸਾਡੇ ਪੰਜਾਬੀ ਭਰਾ ਕੰਮ ਕਰ ਰਹੇ ਯਾਰ, ਜੇ ਅਸੀਂ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਤਾਂ ਇੱਕ ਮਨ ਨੂੰ ਤਸੱਲੀ ਹੋਣੀ ਘਰੇ ਜਾ ਕੇ ਵੀ ਆਪਾਂ ਵਧੀਆ ਚੀਜ਼ ਖਾ ਕੇ ਆਏ ਹਾਂ। ਜੇ ਤੁਸੀਂ ਪ੍ਰਵਾਸੀ ਕੋਲ ਜਾਂ ਕਿਸੇ ਹੋਰ ਕੋਲ ਖਾਂਦੇ, ਸੱਜਣੋ ਰਾਤ ਨੂੰ ਸੋਚ ਕੇ ਦੇਖਿਓ, ਉਹੀ ਚੀਜ਼ ਖਾਧੀ ਆ ਜਿਹੜੀ ਕੱਛਾਂ ਥੱਲੇ ਪਸੀਨਾ ਤੁਹਾਡੇ, ਤੁਸੀਂ ਇਹ ਖਾ ਕੇ ਆਏ ਗੋਲ ਗੱਪਿਆਂ 'ਚ। ਪੰਜਾਬੀਆਂ ਨੂੰ ਪਹਿਲ ਦਿਓ, ਪੰਜਾਬੀਆਂ ਤੋਂ ਖਾਣਾ ਖਾਓ, ਪੰਜਾਬੀਆਂ ਨੂੰ ਆਪਣੇ ਜੇ ਤੁਸੀਂ ਖੜੂਗੇ ਉਹਨਾਂ ਦਾ ਹੌਸਲਾ ਵਧਣਾ।
ਅੱਜ ਦੇ ਸਮੇਂ ਦੇ ਵਿੱਚ ਜਿਹੜੇ ਖਾਣ ਪੀਣ ਦੇ ਪਦਾਰਥ ਹੈ, ਉਹਨਾਂ ਦੇ ਹਾਈਜੀਨ ਜਾਂ ਅਨਹਾਈਜੀਨ ਨੂੰ ਲੈ ਕੇ ਮਸਲੇ ਬਹੁਤ ਉੱਭਰੇ ਹੋਏ ਆ। ਲੋਕ ਜੋ ਚੀਜ਼ਾਂ ਸੜਕਾਂ ਤੋਂ ਲੈ ਕੇ ਖਾ ਰਹੇ ਹੈ, ਉਹ ਕਿੰਨੀਆਂ ਅਨਹਾਈਜੀਨਿਕ ਹੈ, ਇਸ ਦੀ ਚਰਚਾ ਹਮੇਸ਼ਾ ਚੱਲਦੀ ਰਹਿੰਦੀ ਆ। ਪਰ ਉਸ ਦੇ ਬਾਵਜੂਦ ਵੀ ਇਹ ਜੋ ਰੇਹੜੀਆਂ ਨੇ ਜਾਂ ਅਨਹਾਈਜੀਨਿਕ ਚੀਜ਼ਾਂ, ਉਹਨਾਂ ਨੂੰ ਕੋਈ ਵੀ ਰੋਕਿਆ ਜਾਂ ਟੋਕਿਆ ਨਹੀਂ ਜਾਂਦਾ, ਉਹ ਉਸੇ ਤਰ੍ਹਾਂ ਲਗਾਤਾਰ ਚੱਲਦੀਆਂ ਰਹਿੰਦੀਆਂ। ਇਸ ਸਮੇਂ ਸਾਡੇ ਕੋਲ ਇੱਕ ਮਸਲਾ ਅਨੰਦਪੁਰ ਸਾਹਿਬ ਦੇ ਪਿੰਡ ਸੁਖਸਾਲ ਤੋਂ ਹੈ, ਜਿੱਥੇ ਕਿ ਇੱਕ ਵੀਰ ਹੋਰਾਂ ਨੇ ਇੱਕ ਵੀਡੀਓ ਬਣਾਈ ਹੈ ਇੱਕ ਰੇਹੜੀ ਦੀ। ਓਂਕਾਰ ਸਿੰਘ ਮਜਾਰੀ ਇਹ ਸਾਡੇ ਭਰਾ, ਜਿਨ੍ਹਾਂ ਨੇ ਉਹ ਵੀਡੀਓ ਬਣਾਈ ਤੇ ਦੂਰੋਂ ਦਿਖਾ ਰਹੇ ਆ ਕਿ ਇੱਕ ਰੇਹੜੀ ਵਾਲਾ ਕਿਸ ਤਰ੍ਹਾਂ ਲੋਕਾਂ ਨੂੰ ਗੰਦਗੀ ਪਰੋਸ ਰਿਹਾ, ਤੇ ਉਹ ਗੱਲਬਾਤ ਜਿਹੜੀ ਕਰਾਂਗੇ ਕਿ ਉਹ ਇਹਨਾਂ ਨੇ ਕਿਉਂ ਕੈਪਚਰ ਕੀਤੀ, ਕੀ ਇਹਨਾਂ ਨੂੰ ਗਲਤ ਲੱਗਿਆ, ਉਹ ਸਾਰੀ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਸਵਾਗਤ ਹੈ ਚੈਨਲ ਦੇ ਉੱਤੇ। ਬਹੁਤ ਬਹੁਤ ਬਾਈ, ਤੁਸੀਂ ਉਹ ਵੀਡੀਓ ਬਣਾਈ, ਤੁਹਾਡੀ ਆਵਾਜ਼ ਇਹੋ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਇਹ ਖੜਾ ਇੱਥੇ ਰੇਹੜੀ ਵਾਲਾ ਤੇ ਗੋਲ ਗੱਪੇ ਲੋਕਾਂ ਨੂੰ ਖਿਲਾ ਰਿਹਾ, ਉਹ ਸਾਰਾ ਉਸ ਕੀ ਦ੍ਰਿਸ਼ ਹੈ, ਪਹਿਲਾਂ ਉਹ ਦੱਸ ਦਿਓ ਜਰਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ ਤੁਹਾਡਾ। ਉਹ ਭਾਜੀ ਸੁਖਸਾਲ school ਹੈ ਜੀ ਆਪਣਾ।
ਅੱਛਾ ਜੀ,
ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਥਲੀ ਭਾਜੀ ਦਾ ਧੰਨਵਾਦ ਹੈ।
ਉਹ ਆਪਣਾ ਨਾ ਜੀ ਲੋਕਲ school ਹੈ ਸੁਖਸਾਲ, ਔਰ ਬੜਾ school ਹੈ, ਪਲੱਸ ਟੂ ਤੱਕ, ਪਲੱਸ ਵਨ ਤੱਕ, ਦਸਵੀਂ ਤੱਕ ਬੱਚੇ ਆਉਂਦੇ ਆ। ਉਹ ਦ੍ਰਿਸ਼ ਇਹ ਹੈ ਜੀ ਵੀ ਉਹ ਬੰਦਾ ਇੱਕ ਤਾਂ ਪ੍ਰਵਾਸੀ ਹੈ, ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ, ਆਪਣਾ ਕਾਰਜ ਕਰਦਾ ਕਰੇ। ਤੇ ਜਿਹੜਾ ਬੰਦਾ ਜਿਹਦੀ ਵੀਡੀਓ ਆਪਾਂ ਇੱਕ ਕੈਮਰੇ ਤੇ ਬਣਾਈ, ਤੁਹਾਨੂੰ ਦੱਸਿਆ, ਜਦ ਉਹ ਸਾਡੇ ਸਾਹਮਣੇ ਲੱਛਣ ਕਰਦਾ ਭਾਜੀ, ਘਰੇ ਕੀ ਕਰਦਾ ਹੋਊਗਾ?
ਕੀ ਲੱਛਣ ਕਰਦੇ ਉਹ?
ਉਹ ਬਿਲਕੁਲ ਨਾ ਪ੍ਰੋਪਰ ਘਰੋਂ ਜਦੋਂ ਆਪਾਂ ਰੇਹੜੀ ਲੈ ਕੇ ਬਾਹਰ ਆਉਂਦਾ ਨਾ ਜੀ ਮਾਰਕੀਟ ਦੇ ਵਿੱਚ, ਬੱਚਿਆਂ ਨੂੰ ਸਿਰਫ ਪੰਜ ਮਿੰਟ ਦਾ ਸਮਾਂ ਹੁੰਦਾ ਅੱਧੀ ਛੁੱਟੀ ਵਾਸਤੇ, ਪੰਜ ਮਿੰਟ ਬਾਅਦ ਅੱਧੀ ਛੁੱਟੀ ਹੋ ਜਾਣੀ। ਉਹਦੇ ਕੋਲ ਸਮਾਂ ਪੂਰਾ ਪੂਰਾ ਰੇਹੜੀ ਲੈ ਕੇ ਆਇਆ ਉਹ ਪ੍ਰੋਪਰ। ਰੇਹੜੀ ਲੈ ਕੇ ਆਉਣ ਤੋਂ ਬਾਅਦ ਰੇਹੜੀ ਖੜਾ ਕੇ ਉਸਨੇ ਕੋਈ ਮਤਲਬ ਹੱਥ ਪੈਰ ਤਾਂ ਬੜੀ ਦੂਰ ਦੀ ਗੱਲ ਹੈ, ਉਹਨੇ ਕੱਪੜਾ ਚੱਕਿਆ ਜਿਹਦੇ ਨਾਲ ਉਹ ਪਲੇਟਾਂ ਸਾਫ਼ ਕਰਦਾ। ਉਹ ਕੱਪੜਾ ਚੱਕਿਆ, ਪੂਰੀ ਗਰਦਨ ਤੇ ਆ ਸ਼ਰਟ ਖੋਲ ਕੇ ਨਾ ਜੀ ਬਟਨ, ਦੋਨੋਂ ਕੱਛਾਂ ਸਾਫ਼ ਕੀਤੀਆਂ। ਉਸ ਤੋਂ ਬਾਅਦ ਫਿਰ ਵੀ ਉਹ ਉੱਥੇ ਰੁਕਿਆ ਨਹੀਂ, ਪੂਰਾ ਪਸੀਨਾ ਮੱਥੇ ਦਾ, ਜਿੱਥੇ ਦਾ ਵੀ ਮਤਲਬ ਪੂਰੀ ਬਾਡੀ ਦਾ ਜਿਹੜਾ ਉਹਦਾ ਪਸੀਨਾ ਤਾਂ ਉਹਨੇ ਉਸ ਕੱਪੜੇ ਨਾਲ ਸਾਫ਼ ਕਰਿਆ। ਚਲੋ ਚੱਲਦਾ ਰਿਹਾ ਪ੍ਰੋਸੈਸ, ਗੱਲਾਂ ਬਾਤਾਂ ਮਾਰਦਾ ਰਿਹਾ। ਉਸ ਤੋਂ ਬਾਅਦ ਠੀਕ ਦੋ ਚਾਰ ਮਿੰਟ ਪੰਜ ਮਿੰਟ ਬਾਅਦ ਬੱਚਿਆਂ ਨੂੰ ਹੋ ਗਈ ਛੁੱਟੀ। ਛੁੱਟੀ ਹੋਈ, ਬੱਚੇ ਉਹਦੇ ਕੋਲ ਆਉਣਾ ਸ਼ੁਰੂ ਹੋ ਗਏ। ਤੇ ਮੈਂ ਬਿਲਕੁਲ ਮੇਰੀ ਥੋੜੀ ਦੂਰੀ ਤੇ ਉਹਦੇ ਸਾਹਮਣੇ ਬਹਿ ਕੇ ਵੀਡੀਓ ਬਣਾ ਰਿਹਾ ਤਾਂ ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਇਸ ਤੋਂ ਬਾਅਦ ਇਹਦੀ ਕਾਰਵਾਈ ਹੱਥ ਧੋਣ ਦੀ ਹੋਊਗੀ ਵੀ ਬੰਦਾ ਹੱਥ ਧੋਊਗਾ, ਪਰ ਕੋਈ ਇਹੋ ਜਿਹਾ ਕੁਝ ਨਹੀਂ ਹੋਇਆ। ਜਿੱਦੇ ਬੱਚੇ ਆਏ ਉਹਨੇ ਪਲੇਟਾਂ ਦਿੱਤੀਆਂ, ਪਲੇਟਾਂ ਦੇਣ ਤੋਂ ਬਾਅਦ ਉਹਨੇ ਉਹੀ ਜਿਹੜੇ ਹੱਥ ਕੱਛਾਂ 'ਚ ਤੇ ਨਾ, ਉਹ ਜਿਹੜਾ ਪਾਣੀ ਸਾਡੇ ਬੱਚੇ ਪੀਂਦੇ ਗੋਲ ਗੱਫੇ ਵਾਲਾ, ਉਹ ਸਿੱਧਾ ਹੱਥ ਵਿੱਚ ਡੋਬ ਕੇ ਬੱਚਿਆਂ ਨੂੰ ਗੋਲ ਗੱਫੇ ਖਾਣੇ ਸ਼ੁਰੂ ਕਰਤੇ।
ਹੱਥ ਧੋਤੇ ਨਹੀਂ,
ਕੁਝ ਵੀ ਨਹੀਂ ਕਰਿਆ ਭਾਜੀ, ਹੱਥ ਵਾਲੇ ਪਾਸੇ ਨੂੰ ਗਿਆ ਹੀ ਨਹੀਂ। ਜਦ ਕਿ ਅੱਜ ਤੋਂ ਕੋਈ ਹਫਤਾ ਦਸ ਦਿਨ ਪਹਿਲੇ ਉਹਨੂੰ ਮੈਂ ਵਾਰਨਿੰਗ ਇੱਕ ਦਿੱਤੀ ਦੀ, ਔਰ ਬੜੇ ਵਧੀਆ, ਮੈਂ ਕਿਹਾ ਭਰਾ ਮੇਰਿਆ ਤੂੰ ਕੰਮ ਕਰਦਾ ਕਰ, ਕੋਈ ਦਿੱਕਤ ਨਹੀਂ ਆ, ਤੂੰ ਆਪਣਾ ਰੁਜ਼ਗਾਰ ਕਰਦਾ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਥੋੜਾ ਜਿਹਾ ਇੱਕ ਤਾਂ ਸਭ ਤੋਂ ਬੜੀ ਜਿਹੜੀ ਸੋਚਣ ਵਾਲੀ ਗੱਲ ਹੈ, ਪਲੇਟਾਂ ਉਹਦੇ ਕੋਲ ਅੱਜ ਜਿਹੜੀਆਂ ਚੱਲਦੀਆਂ ਸਟੀਲ ਦੀਆਂ ਛੋਟੀਆਂ ਪਲੇਟਾਂ, ਧੋਣੇ ਵਾਸਤੇ ਪਾਣੀ ਸਿਰਫ ਅੱਧਾ ਪੌਣਾ ਲੀਟਰ ਜਾਂ ਲੀਟਰ ਲਾ ਲਓ, ਕੋਈ ਸਰਫ ਨਹੀਂ, ਕੋਈ ਇਹ ਨਹੀਂ ਆ ਵੀ ਆਪਾਂ ਇੱਕ ਸਰਫ ਨਾਲ ਧੋ ਲਿਆ, ਉਸ ਤੋਂ ਬਾਅਦ ਸਾਫ਼ ਪਾਣੀ, ਉਸ ਤੋਂ ਬਾਅਦ ਤੀਸਰਾ ਪਾਣੀ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਜੀ, ਲੰਗਰ ਛਕਦੇ ਆ ਅਸੀਂ, ਉੱਥੇ ਜੇ ਆਪਣੀ ਆਪਣੀ ਥਾਲੀ ਧੋਈਏ ਨਾ ਆਪ, ਆਪਾਂ ਤਿੰਨ ਵਾਰ ਥਾਲੀ ਧੋਨੇ ਆ, ਇੱਕ ਵਾਰ ਜੂਠ ਧੋਨੇ, ਦੂਸਰੀ ਵਾਰ ਸਰਫ, ਤੀਸਰੀ ਵਾਰ ਪਾਣੀ, ਚੌਥੀ ਵਾਰ ਫਿਰ ਸੁੱਕਾ ਪਾਣੀ, ਵਧੀਆ ਮਤਲਬ ਸਹੀ ਤਰੀਕੇ ਨਾਲ ਕਰਦੇ। ਪਰ ਉਹਦੇ ਕੋਲ ਸਿਰਫ ਇੱਕ ਪਾਣੀ ਹੈ, ਉਹੀ ਪਾਣੀ ਉਹ ਪੂਰਾ ਦਿਨ ਚੱਲਦਾ ਭਾਜੀ।
ਮਤਲਬ ਜਿਹੜੇ ਸੁੱਚਮ ਰੱਖਣ ਵਾਲੇ ਸਾਡੇ ਲੋਕ ਆ, ਉਹਨਾਂ ਨੂੰ ਜੂਠ ਇਸ ਮਾਧਿਅਮ ਨਾਲ ਪਰੋਸੀ ਜਾ ਰਹੀ ਆ।
ਬਿਲਕੁਲ ਭਾਜੀ, ਕੋਈ ਸ਼ੱਕ ਨਹੀਂ ਹੈ, ਕੋਈ ਚ ਸ਼ੱਕ ਵਾਲਾ ਕੰਮ ਹੀ ਨਹੀਂ ਹੈ। ਔਰ ਉਸ ਬੰਦੇ ਨੇ ਕੈਮਰੇ ਦੇ ਵਿੱਚ ਮੰਨਿਆ ਔਨ ਰਿਕਾਰਡ ਮੇਰੇ ਕੋਲ, ਮੈਂ ਵੀਡੀਓ ਬਣਾਈ ਉਹਦੀ ਪ੍ਰੋਪਰ, ਕੱਲ੍ਹ ਨੂੰ ਸਾਡੇ ਤੇ ਗੱਲ ਨਾ ਆਵੇ ਕੋਈ, ਆਪਣੇ ਮੂੰਹ ਤੇ ਮੰਨਿਆ, ਕਹਿੰਦਾ ਮੇਰੇ ਕੋਲ ਆਹੀ ਪਾਣੀ ਹੈ। ਮੈਂ ਕਿਹਾ ਤੈਨੂੰ ਮੈਂ ਹਫਤਾ ਦਸ ਦਿਨ ਪਹਿਲਾਂ ਕਿਹਾ ਤਾਂ ਵੀ ਇਸ ਪਾਣੀ ਨੂੰ ਜਾਂ ਤਾਂ ਇਹਨੂੰ ਸਰਫ ਵਗੈਰਾ ਲਾ ਕੇ ਦੋ ਤਿੰਨ ਇਹਦੇ ਪਾਰਟ ਬਣਾ ਲੈ। ਇੱਕ ਉਹਦੇ ਹੱਥ ਭਾਜੀ, ਜਿਹੜੇ ਜਿਹੜੇ ਪੰਜਾਬੀ ਸਾਡੇ ਇਹਨਾਂ ਹੱਥਾਂ ਦਾ ਖਾਣਾ ਖਾਂਦੇ ਨਾ ਜਾਂ ਗੋਲ ਗੱਫੇ ਖਾਂਦੇ, ਉਹ ਯਾਰ ਇੱਕ ਵਾਰ ਇਹਨਾਂ ਦੇ ਹੱਥਾਂ ਵੱਲ ਜ਼ਰੂਰ ਦੇਖਿਆ ਕਰੋ ਕਿ ਜਿਹੜੇ ਹੱਥਾਂ ਨਾਲ ਤੁਸੀਂ ਖਾ ਰਹੇ ਹੋ ਉਹਨਾਂ ਦੇ ਹਾਲਾਤ ਕਿਆ ਹੈ, ਇਹਨਾਂ ਨੋਹਾਂ ਦੇ ਵਿੱਚ ਮੈਲ ਫਸੀ ਹੋਈ। ਪਰ ਇਹ ਇੱਕ ਸਭ ਤੋਂ ਬੜੀ ਗੱਲ ਭਾਜੀ, ਦੇਖੋ ਗੋਲ ਗੱਫੇ ਵਾਲਾ ਇੱਕ ਸਿਸਟਮ ਆਪਾਂ ਚਮਚੇ ਨਾਲ ਮਿਲਾਉਂਦੇ ਆ ਜਾਂ ਉਹਨੂੰ ਕੁਝ ਵੀ, ਜਿਹੜਾ ਗੋ ਮਤਲਬ ਸੌਰੀ ਕੁਲਚੇ ਵਾਲਾ, ਜਿਹੜਾ ਭਾਜੀ ਗੋਲ ਗੱਫੇ ਵਾਲਾ ਕੰਮ ਹੈ, ਸਾਡਾ ਪੂਰਾ ਹੱਥ ਵਿੱਚ ਜਾਂਦਾ।
ਪਾਣੀ 'ਚ ਜਾਂਦਾ, ਸਾਡੇ ਬੱਚੇ ਖਾਂਦੇ। ਜਿਹੜੇ ਇਹਦੇ ਹਾਲਾਤ ਦੇਖੇ, ਜਦੋਂ school ਦੇ ਬੱਚੇ ਇਕੱਠੇ ਹੋ ਗਏ ਉੱਥੇ, ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਬੱਚੇ ਇਕੱਠੇ ਹੋ ਗਏ, ਇੱਕ ਦੋ ਕੁ ਬੱਚਿਆਂ ਨੇ ਖਾਧਾ ਵੀ ਆ, ਬਾਕੀਆਂ ਨੂੰ ਰੋਕ ਵੀ ਦਿੱਤਾ।
ਪਰ ਸਾਡੇ ਲੋਕ ਕਹਿੰਦੇ ਸਾਨੂੰ ਤਾਂ ਸਵਾਦ ਏ ਉਹ ਰੇਹੜੀਆਂ ਦੇ ਉੱਤੇ ਆਉਂਦਾ, ਅਸੀਂ ਕੀ ਕਰੀਏ? ਜੇ ਸਾਡੇ ਕੋਈ ਪੰਜਾਬੀ ਭਰਾ ਰੇਹੜੀ ਲਾ ਕੇ ਖੜਦਾ ਗੋਲ ਗੱਪਿਆਂ ਦੀ, ਉਹਦੇ ਕੋਲ ਕੋਈ ਜਾਂਦਾ ਹੀ ਨਹੀਂ। ਲੋਕ ਕਹਿੰਦੇ ਇੱਥੇ ਸਵਾਦ ਬਣਾਉਂਦਾ ਭਾਈ, ਅਸੀਂ ਤਾਂ ਖਾਣਾ ਹੈ।
ਭਾਜੀ ਹੁਣ ਜਿਹੜਾ ਸਾਡੇ ਸਰੀਰ ਦਾ ਪਸੀਨਾ, ਨਮਕੀਨ ਮਿੱਠਾ ਪਾਣੀ ਨਿਕਲਦਾ ਸਾਰੀ ਦਿਹਾੜੀ, ਜਾਂ ਉਹ ਬਿਲਕੁਲ ਜਾ ਕੇ ਉਹ ਗੋਲ ਗੱਫਿਆਂ ਦੇ ਪਾਣੀ ਦੇ ਵਿੱਚ ਰਲਣਾ, ਆਪ ਹੀ ਸਵਾਦ ਬਣਨਾ, ਉਹ ਸਵਾਦ ਮਿਹਨਤ ਕਰੀ ਬਣਨਾ। ਜਿਸ ਬੰਦੇ ਨੇ ਰੋਡ ਤੇ ਖੜ ਕੇ ਹਰਕਤ ਕੀਤੀ ਕੈਮਰੇ ਸਾਹਮਣੇ, ਸਾਨੂੰ ਉਹਦੇ ਘਰਾਂ ਦਾ ਕੀ ਪਤਾ ਕਿਆ ਹੁੰਦਾ ਹੋਊਗਾ ਭਾਜੀ। ਸੌ ਪਰਸੈਂਟ ਦੇਖਣ ਵਾਲਿਆਂ ਨੂੰ ਮੇਰੀ ਖਾਸ ਬੇਨਤੀ ਹੈ, ਇੱਕ ਕਮਰਾ ਹੁੰਦਾ ਭਾਜੀ ਇਹਨਾਂ ਦੇ ਕੋਲ, ਉਸੇ ਕਮਰੇ ਦੇ ਵਿੱਚ ਬੈੱਡ ਲੱਗਿਆ ਹੁੰਦਾ, ਉਸੇ ਕਮਰੇ ਦੇ ਵਿੱਚ ਬੱਚੇ ਹੁੰਦੇ, ਉਸੇ ਕਮਰੇ ਦੇ ਵਿੱਚ ਖਾਣਾ ਪੀਣਾ ਬਣਾਉਂਦੇ। ਇਹਨਾਂ ਦਾ ਸਾਰਾ ਸਿਸਟਮ ਤੁਸੀਂ ਮੈਂ ਕਹਿੰਦਾ ਅੰਦਰ ਝਾਕ ਕੇ ਦੇਖੇ ਹੁੰਦੇ ਕਮਰਿਆਂ 'ਚ, ਤੁਸੀਂ ਖਾਣ ਦੀ ਤਾਂ ਦੂਰ ਜੇ ਤੁਸੀਂ ਨੇੜੇ ਵੀ ਖੜ ਜੂਗੇ। ਪਰ ਫਿਰ ਵੀ ਸਾਡੇ ਪੰਜਾਬੀ ਚਲੋ ਬਹੁਤ ਵਧੀਆ ਸਾਥ ਦਿੱਤਾ ਬੰਦਿਆਂ ਨੇ, ਉੱਥੇ ਮਾਰਕੀਟ ਵੀ ਇਕੱਠੀ ਹੋ ਗਈ, ਐਸੀ ਗੱਲ ਨਹੀਂ ਹੈ, ਪਰ ਪਤਾ ਨਹੀਂ ਲੋਕਾਂ ਨੂੰ ਸਮਝ ਕਦੋਂ ਆਣੀ। ਸਾਡੇ ਪੰਜਾਬੀ ਰੇਹੜੀਆਂ ਤੇ ਸੁੰਨੇ ਖੜੇ ਹੁੰਦੇ, ਇਹਨਾਂ ਦੇ ਕੋਲ ਰੱਛ ਪਿਆ ਹੁੰਦਾ। ਮੈਂ ਇਹਨੂੰ ਸਾਰੀ ਦਿਹਾੜੀ ਦੇਖਦਾ ਭਾਜੀ ਕਈ ਦਿਨਾਂ ਤੋਂ, ਇਹਦੇ ਕੋਲ ਬੱਚੇ school ਦੇ ਸਾਰੇ, ਪਲੱਸ ਆਲੇ ਦੁਆਲੇ ਜੋ ਵੀ ਸ਼ਾਮ ਨੂੰ ਮਾਰਕੀਟ ਦੇ ਵਿੱਚ। ਅੱਛਾ ਸੁਣਨ ਨੂੰ ਵਾਕਿਆ ਤੁਹਾਡੀ ਗੱਲ ਸੱਚ ਹੈ ਕਿ ਪਾਣੀ ਬੜਾ ਸਵਾਦ ਹੁੰਦਾ। ਪਾਣੀ ਸਵਾਦ ਦਾ ਰੀਜ਼ਨ ਇਹੀ ਹੈ ਜਿਹੜੀ ਅੱਜ ਮੈਂ ਵੀਡੀਓ ਵਾਇਰਲ ਕਰੀ, ਉਹ ਰੀਜ਼ਨ ਹੈ ਵੀ ਇਹਨਾਂ ਦਾ ਜਿਹੜਾ ਜੋ ਕੱਛਾਂ ਦਾ ਸਿਸਟਮ ਹੈ, ਗਰਦਨ ਦਾ ਸਾਰਾ ਉਸ ਤਰ੍ਹਾਂ।
ਉਹ ਸਾਰੀ ਆ ਗਰਦਨ, ਕੱਛਾਂ, ਸਾਰੀ ਛਾਤੀ ਸਾਰਾ ਸਾਫ਼ ਕਰਕੇ ਉਹ ਕੱਪੜਾ ਫਿਰ ਕਿੱਥੇ ਰੱਖਦਾ ਉਹਨੇ?
ਉਹ ਭਾਜੀ ਉਸ ਉਸੇ ਕੱਪੜੇ ਨਾਲ ਪਲੇਟਾਂ ਸਾਫ਼ ਕਰਨੀਆਂ ਬਾਅਦ ਚ।
ਅੱਛਾ ਜੀ।
ਜੇ ਆਪਾਂ ਕਹੀਏ ਇਹਨਾਂ ਨੂੰ ਸਾਫ਼ ਕਰਦੇ, ਉਹ ਉਹ ਕੱਪੜਾ ਸੱਜਣੋ ਪਹਿਲਾਂ ਉਹ ਕੱਛਾਂ ਦੇ ਵਿੱਚ ਘੁੰਮਿਆ ਹੁੰਦਾ, ਫਿਰ ਤੁਹਾਡੀ ਪਲੇਟ 'ਚ ਘੁੰਮਦਾ, ਉਸ ਤੋਂ ਬਾਅਦ ਫਿਰ ਬੱਚੇ ਘਰੇ ਜਾ ਕੇ ਉਲਟੀਆਂ ਕਰਦੇ ਕਿ ਸਾਨੂੰ ਪਤਾ ਨਹੀਂ ਕਿਆ ਹੋ ਗਿਆ, ਅਸੀਂ ਬਿਮਾਰ ਹੋ ਗਏ। ਉਹ ਬਿਮਾਰ ਤਾਂ ਯਾਰ ਗੰਦ ਖਾ ਕੇ ਹੋਣਾ ਹੀ ਹੈ। ਇਹ ਗੋਲ ਗੱਫਿਆਂ ਦਾ ਪਾਣੀ ਹੈ, ਅੰਦਰ ਜਾਣਾ ਅਕਸਰ ਨੂੰ ਸਰੀਰ ਦੇ ਵਿੱਚ ਕੋਈ ਲੂਜ਼ ਮੋਸ਼ਨ ਲੱਗਣਾ, ਛੱਤੀ ਤਰ੍ਹਾਂ ਦੀਆਂ ਬਿਮਾਰੀਆਂ ਹੋਣੀਆਂ। ਪਰ ਨਹੀਂ, ਇੱਕ ਤੁਹਾਡੇ ਨਾਲ ਮੈਂ ਕਿੱਸਾ ਸਾਂਝਾ ਕਰਦਾ ਭਾਜੀ। ਇੱਕ ਵੀਡੀਓ ਮੈਂ ਥੋੜ੍ਹੇ ਦਿਨ ਪਹਿਲੇ ਪਾਈ ਸੀ, ਬਾਬਾ ਉਦੋਂ ਡੇਰਾ ਨੰਗਲ ਦੇ ਔਰ ਮੌਜੋਵਾਲ ਦੇ ਵਿਚਕਾਰ, ਉੱਥੇ ਇੱਕ ਪ੍ਰਵਾਸੀ ਹੈ, ਰੇਹੜੀ ਲਗਾਉਂਦਾ ਕੁਲਚੇ ਦੀ। ਇੱਕ ਸਾਡਾ ਪੰਜਾਬੀ ਭਰਾ ਉੱਥੇ ਰੇਹੜੀ ਲਾਉਣ ਚੱਲ ਗਿਆ। ਉਸ ਬੰਦੇ ਨੇ ਕਿਆ ਕਰਿਆ, ਉਹਨੂੰ ਰੇਹੜੀ ਲਾਉਣ ਤੋਂ ਰੋਕ ਦਿੱਤਾ ਕਿ ਇੱਥੇ ਮੈਂ ਬਹੁਤ ਪੁਰਾਣਾ ਰੇਹੜੀ ਲਾਣਾ, ਜਿੱਦਾਂ ਉਹਦੇ ਪਿਓ ਨੇ ਜਗ੍ਹਾ ਮੁੱਲ ਖਰੀਦੀ ਹੁੰਦੀ, ਪ੍ਰਵਾਸੀ ਹੈ ਉਹ, ਵੀ ਇੱਥੇ ਕਹਿੰਦਾ ਮੈਂ ਰੇਹੜੀ ਲਾਣਾ ਤੇ ਤੈਨੂੰ ਨਹੀਂ ਲਾਣ ਦੇਣੀ। ਚਲੋ ਇੱਧਰ ਉੱਧਰੋਂ ਸੁਨੇਹਾ ਪਹੁੰਚਿਆ, ਮੈਂ ਉਸ ਬੰਦੇ ਕੋਲ ਪਹੁੰਚਿਆ, ਮੈਂ ਕਿਹਾ ਵੀਰੇ ਜਦ ਤੂੰ ਲਾ ਰਿਹਾ ਤਾਂ ਇਹਨੂੰ ਕਿਆ ਦਿੱਕਤ ਹੈ ਲਾਣ 'ਚ? ਉਹਦਾ ਜਵਾਬ ਚੱਲ ਵੀ ਰਿਹਾ ਸੋਸ਼ਲ ਮੀਡੀਆ ਤੇ, ਬੜੇ ਉਹਨੇ ਤੂੰ ਤੂੰ ਮੈਂ ਮੈਂ ਕਰੀ, ਮੈਂ ਰੋਕਿਆ ਨਹੀਂ ਹੈ, ਮੈਂ ਮਤਲਬ ਆਪਣੇ ਵੱਲੋਂ ਸਫਾਈ ਦਿੱਤੀ ਪੂਰੀ। ਫਿਰ ਮੈਂ ਉਸ ਬੰਦੇ ਨੂੰ ਪੁੱਛਿਆ, ਮੈਂ ਕਿਹਾ ਹੋਇਆ ਕਿਆ ਤਾਂ ਅਸਲੀ ਕਹਾਣੀ ਕਿਆ ਹੈ? ਉਹ ਕਹਿੰਦਾ ਯਾਰ ਮੈਨੂੰ ਇਹਨੇ ਪ੍ਰੋਪਰ ਹੀ ਮਨਾ ਕਰਤਾ ਵੀ ਇੱਥੇ ਮੈਂ ਬੜੇ ਟਾਈਮ ਦਾ ਖੜਦਾ, ਇਹਦੇ ਕੋਲ ਤੂੰ ਰੇਹੜੀ ਨਹੀਂ ਲਾ ਸਕਦਾ, ਤੁਸੀਂ ਕਿਤੇ ਨੰਗਲ ਗੇੜਾ ਮਾਰਿਓ ਭਾਜੀ।
ਦੋ ਸੈਕਟਰ ਇਹਨਾਂ ਦੀ ਹੱਬ ਹੈ। ਪਲੱਸ ਜਦੋਂ ਆਪਾਂ ਅਜੋਲੀ ਮੋੜ ਤੋਂ ਨੰਗਲ ਵਾਲੇ ਰੋਡ ਤੇ ਆਨੇ, ਘੱਟੋ ਘੱਟ ਸੌ ਪਲੱਸ ਰੇਹੜੀ ਪ੍ਰਵਾਸੀਆਂ ਦੀ, ਸਾਡਾ ਪ੍ਰਵਾਸੀ ਬੰਦਾ, ਪੰਜਾਬੀ ਬੰਦਾ ਸੌਰੀ, ਉੱਥੇ ਰੇਹੜੀ ਨਹੀਂ ਲਗਾ ਸਕਦਾ।
ਨਹੀਂ, ਇਹ ਇਕੱਲੀ ਨੰਗਲ ਦੀ ਕਹਾਣੀ ਹੈ, ਅਨੰਦਪੁਰ ਸਾਹਿਬ ਦੀ ਕਹਾਣੀ ਹੈ ਜਾਂ ਫਿਰ ਪੰਜਾਬ ਦੀ ਆ?
ਭਾਜੀ ਜਦੋਂ ਸਾਡੇ ਇੱਥੇ ਆਹ ਹਾਲਾਤ ਆ ਤਾਂ ਸਾਰੇ ਪੰਜਾਬ 'ਚ ਆਹੀ ਕੁਝ ਹੋਣਾ ਫਿਰ। ਬਹੁਤ ਸਾਰੀਆਂ ਜਿਹੜਾ ਇਹਨਾਂ ਨੇ ਪ੍ਰਵਾਸੀਆਂ ਨੇ ਆ ਬੱਚੇ ਨਾਲ ਕਰਿਆ ਨਾ ਜੀ, ਉਹ ਦਿਨ ਪ੍ਰਮਾਤਮਾ ਕਿਸੇ ਪਰਿਵਾਰ ਨੂੰ ਨਾ ਦਿਖਾਵੇ। ਅੱਜ ਉਹ ਪਰਿਵਾਰ ਕੀਰਤਪੁਰ ਸਾਹਿਬ ਉਸ ਬੱਚੇ ਦੇ ਫੁੱਲ ਤਾਰਨ ਵਾਸਤੇ ਆਇਆ ਤਾ। ਉਹ ਛੋਟੀ ਜਿਹੀ ਬੱਚੀ ਜਿਹੜੀ ਉੱਥੇ ਆਈ, ਉਹਦੀ ਅੱਖਾਂ ਦੇ ਵਿੱਚ ਹੰਝੂ ਮਤਲਬ ਰੁਕ ਨਹੀਂ ਰਹੇ ਤੇ। ਉਸ ਬੱਚੇ ਦਾ ਕਸੂਰ ਕਿਆ ਦਾ, ਜਿੱਥੋਂ ਇਹ ਕਿੱਸੇ ਸ਼ੁਰੂ ਹੋਏ ਨਾ ਜੀ, ਉਸ ਬੱਚੇ ਦਾ ਕਸੂਰ ਕਿਆ ਦਾ ਯਾਰ? ਉਸ ਬੰਦੇ ਦੀ ਚਾਰ ਸਾਲ ਦੇ ਬੱਚੇ ਦੀ ਦੁਸ਼ਮਣੀ ਕਿਸੇ ਨਾਲ ਕਿਆ ਹੋ ਸਕਦੀ ਹੈ? ਪਰ ਇਹ ਦਰਿੰਦੇ ਹੈ, ਇਹ ਦਰਿੰਦੇ ਹੈ, ਇਹਨਾਂ ਦਾ ਕਿਸੇ ਵੀ ਪ੍ਰਤੀ ਭਾਜੀ ਕਦੇ ਪਿਆਰ ਹੋ ਹੀ ਨਹੀਂ ਸਕਦਾ।
ਤੁਸੀਂ ਕਹਿ ਰਹੇ ਹੋ ਵੀ ਉਹ ਪ੍ਰਵਾਸ ਪ੍ਰਵਾਸੀ ਜਾਂ ਉਹ ਰੇਹੜੀ ਵਾਲਾ ਉਹ ਇਸ ਤਰ੍ਹਾਂ ਖਿਲਾ ਰਿਹਾ, ਗੰਦ ਪਰੋਸ ਰਿਹਾ, ਅਨਹਾਈਜੀਨਿਕ ਚੀਜ਼ਾਂ ਪਰੋਸ ਰਿਹਾ, ਹੱਥ ਵੀ ਨਹੀਂ ਧੋਂਦਾ, ਤਾਂ ਫਿਰ ਵਿਭਾਗ ਵੀ ਬਣੇ ਹੋਏ ਬਈ ਇਹਨਾਂ ਦੇ ਉੱਤੇ, ਉਹ ਵਿਭਾਗ ਵਿਭਾਗਾਂ ਤੱਕ ਨਹੀਂ ਤੁਸੀਂ ਕਦੇ ਪਹੁੰਚ ਕੀਤੀ?
ਬਿਲਕੁਲ ਭਾਜੀ, ਵਿਭਾਗਾਂ ਤੱਕ ਤਾਂ ਗੱਲ ਤੁਹਾਡੀ ਸਹੀ ਹੈ, ਪਹੁੰਚ ਜੇ ਆਪਾਂ ਕਰੀਏ ਵੀ ਤਾਂ ਕਿਆ ਹੋ ਸਕਦਾ।
ਕੀਤੀ ਆ, ਮੈਂ ਦੱਸਦਾ, ਉਹ ਮੈਂ ਦੱਸਦਾ, ਉਹ ਕੀਤੀ ਸੀ ਅਸੀਂ। ਇਹਨੂੰ ਮੈਂ ਇਹਦੀ ਜਾਣਕਾਰੀ 'ਚ ਵਾਧਾ ਕਰਦਾ। ਇਹ ਤੋਂ ਪਹਿਲਾਂ ਨਾ ਇੱਕ ਵੀਡੀਓ ਵਾਇਰਲ ਹੋਈ ਸੀ ਅੱਜ ਤੋਂ ਡੇਢ ਸਾਲ ਸਾਲ ਪਹਿਲਾਂ, ਪਿਛਲੇ ਹੋਲੇ ਮਹੱਲੇ ਤੋਂ ਪਹਿਲਾਂ, ਇੱਕ ਪੈਟੀ ਦੇ ਵਿੱਚੋਂ ਸੜਿਆ ਹੋਇਆ ਆਲੂ ਨਿਕਲਿਆ ਸੀ ਅਨੰਦਪੁਰ ਸਾਹਿਬ ਅਜੂਬੇ ਦੇ ਬਿਲਕੁਲ ਸਾਹਮਣੇ, ਵਿਰਾਸਤ ਖਾਲਸਾ ਸਾਹਮਣੇ। ਉਹ ਵੀਡੀਓ ਮੈਂ ਮੇਰੇ ਕੋਲੇ ਆਈ, ਮੈਂ ਵਾਇਰਲ ਕੀਤੀ, ਮੈਂ ਚਲਾਈ। ਮੈਂ ਉਸੇ ਸਮੇਂ ਵਿਭਾਗ ਨੂੰ ਆ ਜਿਹੜੇ ਬਾਲੀਆ ਸਾਹਿਬ ਸੀਗੇ ਇੱਥੇ, ਸ਼ਾਇਦ ਹੁਣ ਵੀ ਹੋਵੇ ਉਹ, ਤੇ ਉਹਦਾ ਇੱਕ ਹੋਰ ਸੀਗਾ, ਮੈਂ ਉਹਨਾਂ ਨੂੰ ਫੋਨ ਕੀਤਾ, ਗੱਲ ਵੀ ਹੋਈ, ਉਹ ਆਏ ਵੀ, ਸੈਂਪਲ ਹੀ ਭਰੇ, ਸੈਂਪਲ ਫੇਲ ਵੀ ਹੋਏ, ਜੋ ਮੈਨੂੰ ਦੱਸਿਆ ਉਹਨਾਂ ਨੇ ਔਨ ਰਿਕਾਰਡ। ਕਾਰਵਾਈ ਉਹਨਾਂ ਦੇ ਕੋਈ ਨਹੀਂ ਹੋਈ। ਇਹ ਇਹਦੇ ਪਿੱਛੇ ਖੇਡ ਕੀ ਚੱਲ ਰਹੀ? ਪ੍ਰਵਾਸੀਆਂ ਦੇ ਸੈਂਪਲ ਭਰੇ, ਉਹ ਫੇਲ ਵੀ ਹੋਏ, ਅੱਜ ਰੇਹੜੀਆਂ ਫੇਰ ਉੱਥੇ ਉਸੇ ਤਰ੍ਹਾਂ ਉੱਤੇ ਹੀ ਉੱਥੇ। ਇਹਦੇ ਪਿੱਛੇ ਨਾ ਇੱਕ ਬਹੁਤ ਵੱਡਾ, ਮੈਂ ਕਹਿੰਦਾ ਵੀ ਇੱਕ ਬਹੁਤ ਵੱਡਾ ਨਾ ਇੱਕ ਕੀ ਕਹਿੰਦੇ ਹੁੰਦੇ, ਘੇਰਾ ਬਣਿਆ ਹੋਇਆ, ਪੈਸੇ ਦਾ ਜਾਲ ਬਣਾਇਆ ਹੋਇਆ ਇਹਨਾਂ ਨੇ। ਇਹ ਸਿਰਫ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਉਂਦੇ ਨਾ, ਬਿਲਕੁਲ ਸਤਨਾਮ, ਇਹ ਇਸ ਕਰਕੇ ਆਉਂਦੇ ਸਾਨੂੰ ਜਿੱਦਾਂ ਕਹਿੰਦੇ ਨਾ, ਇਹ ਪਤਾ ਨਹੀਂ ਕਿਹਦੇ ਵਿੱਚ ਕੀ ਪਾਉਂਦੇ, ਇਹ ਸ਼ਾਇਦ ਸਾਡੇ ਲੋਕਾਂ ਨੂੰ ਨਮਰਦ ਕਰਨ ਵਾਲੇ ਪਾਸੇ ਤੁਰੇ, ਕਿਉਂਕਿ ਸਾਡੇ ਜਿਹੜੇ ਇੱਥੇ ਦੇ ਕਿੰਨੇ ਸੈਂਟਰ ਬਣ ਗਏ, ਆਈਬੀਪੀ ਸੈਂਟਰ ਕਿੰਨੇ ਬਣ ਗਏ।
ਵੀ ਬਹੁਤ ਵੱਡੇ ਇਹ ਇਲਜ਼ਾਮ ਆ। ਇਹ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਹੈ? ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਡਿਸਕ੍ਰਿਮੀਨੇਸ਼ਨ ਅਸੀਂ ਕਿਸੇ ਨਾਲ ਨਹੀਂ ਕਰ ਸਕਦੇ, ਅਸੀਂ ਆਉਣ ਵਾਲੇ ਨੂੰ ਬਈ ਇੱਥੇ ਰੋਕ ਨਹੀਂ ਸਕਦੇ। ਕੱਲ੍ਹ ਸਾਨੂੰ ਵੀ ਕਹਿਣਗੇ ਵੀ ਛੱਤੀਸਗੜ੍ਹ ਜਾਂ ਫਿਰ ਕੋਲਕਾਤਾ ਤੁਹਾਡੇ ਟਰਾਂਸਪੋਰਟਰ ਬੈਠੇ, ਉਹਨਾਂ ਨੂੰ ਵੀ ਭੇਜੋ ਇੱਧਰ ਭਾਈ।
ਮੈਂ ਬੜਾ ਹੈਰਾਨ ਹੋਇਆ ਜਦੋਂ ਅੱਜ ਮੈਂ ਸੁਣਿਆ ਨਾ ਉਹਨਾਂ ਦਾ ਬਿਆਨ, ਜਦੋਂ ਉਹ ਸ਼ੁਰੂ ਕੀਤਾ ਨਾ ਉਹਨਾਂ ਨੇ, ਮੈਂ ਸੋਚਿਆ ਵੀ ਇਹ ਬੱਚੇ ਬਾਰੇ ਕੋਈ ਸ਼ਬਦ ਬੋਲਣਗੇ। ਮੈਂ ਬੜੇ ਧਿਆਨ ਨਾਲ ਸੁਣਦਾ ਸੀਗਾ, ਪਰ ਬੱਚੇ ਵਾਸਤੇ ਇੱਕ ਸ਼ਬਦ ਵੀ ਨਹੀਂ ਬੋਲਿਆ ਉਹਨਾਂ ਨੇ। ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਵੀ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ ਮੈਂ ਉਹਨਾਂ ਤੋਂ ਨਾਰਾਜ਼ ਹਾਂ।
ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ। ਮੁੱਖ ਮੰਤਰੀ ਸਾਹਿਬ, ਥੱਲੇ ਕਮੈਂਟ ਚੈੱਕ ਕਰਿਓ, ਅਸੀਂ ਉਹ ਚੀਜ਼ਾਂ ਤੁਹਾਨੂੰ ਦੱਸਣ ਲੱਗੇ, ਥੱਲੇ ਕਮੈਂਟ ਚੈੱਕ ਕਰਿਓ ਲੋਕਾਂ ਨੇ ਕਿਸ ਤਰ੍ਹਾਂ ਸਵਾਗਤ ਕੀਤਾ। ਆਹ ਜਿਹੜੀ ਤੁਹਾਡੀ ਸੋਚ ਹੈ ਨਾ, ਤੁਹਾਡੀ ਇਹ ਸੋਚ ਨੂੰ ਨਹੀਂ ਸੀ ਲੋਕਾਂ ਨੇ ਤੁਹਾਨੂੰ ਚੁਣਿਆ। ਤੁਹਾਨੂੰ ਲੋਕਾਂ ਨੇ ਤਾਂ ਸੁਣਿਆ ਸੀ, ਲੋਕਾਂ ਨੇ ਸੋਚਿਆ ਸੀ ਜਦੋਂ ਤੁਸੀਂ ਆਪਣੇ ਦੱਸਦੇ ਹੁੰਦੇ ਸੀ ਨਾ, ਉਹਦੇ ਜਦੋਂ ਇਹ ਕੈਸਟਾਂ ਕੱਢਦੇ ਸੀ, ਜਦੋਂ ਇਹ ਸਟੇਜਾਂ ਸਾਂਝੀਆਂ ਕਰਦੇ ਸੀ, ਤਾਂ ਲੋਕੀ ਤੁਹਾਨੂੰ ਸੁਣ ਕੇ ਕਹਿੰਦੇ ਸੀ ਵਾਕਈ ਯਾਰ ਪੰਜਾਬ ਦਾ ਦਰਦੀ ਆ ਬੰਦਾ, ਜੇ ਇਹ ਆ ਗਿਆ ਤਾਂ ਪੰਜਾਬ ਦਾ ਭਲਾ ਹੋ ਜੂ ਕਿਤੇ ਨਾ ਕਿਤੇ।
ਉਹ ਕਹਿੰਦੇ ਜਿਹਨੇ ਗਲਤ ਕਰਿਆ ਉਹਨੂੰ ਸਖਤ ਸਜ਼ਾ ਦੇਵਾਂਗੇ। ਇੱਕ ਬੰਦਾ ਜਿਹੜਾ ਗਲਤ ਕਰੂਗਾ ਉਹਨੂੰ ਸਜ਼ਾ ਹੋਣੀ ਚਾਹੀਦੀ, ਸਾਰਿਆਂ ਨਾਲ ਥੋੜ੍ਹੇ ਇੱਦਾਂ ਹੋਊਗਾ।
ਇਹ ਗਲਤ ਤੇ ਗਲਤ ਕਿੰਨੀਆਂ ਸਜ਼ਾ, ਮੈਂ ਪਹਿਲਾਂ ਤੁਹਾਨੂੰ ਦੱਸਦਾ, ਪਹਿਲਾਂ ਕਿੰਨੀਆਂ ਨੂੰ ਦਿੱਤੀ ਇਹਨਾਂ ਸਜ਼ਾ, ਪਹਿਲਾਂ ਆਪਾਂ ਇਹ ਪੁੱਛ ਲਈਏ ਕਿੰਨੀਆਂ ਕੁ ਦਿੱਤੀਆਂ। ਦੂਜੀ ਗੱਲ ਜੇ ਯਾਰ ਪੰਜਾਬ ਜਦੋਂ ਪੰਜਾਬ ਨੇ ਇੱਦਾਂ ਹੁੰਦਾ, ਪੰਜਾਬ ਇਹ ਕੰਮ ਕਰਦਾ, ਤਾਂ ਆਪਾਂ ਕਹਿੰਦੇ ਇਹਨੂੰ ਸਜ਼ਾ ਦੇਵਾਂਗੇ। ਜਿਹੜੇ ਦੂਜੇ ਸੂਬਿਆਂ 'ਚ ਡਾਂਗਾ ਮਾਰ ਮਾਰ ਭਜਾਏ ਸੀ, ਉੱਥੋਂ ਦੇ ਲੋਕ ਤਾਂ ਯਾਰ ਨਾਲ ਖੜੇ ਸੀ, ਉੱਥੋਂ ਸਰਕਾਰਾਂ ਵੀ ਉਹਨਾਂ ਨਾਲ ਨਾ ਖੜੀਆਂ। ਤੇ ਜਦੋਂ ਪੰਜਾਬ ਇੱਕ ਜੈਨੂਅਨ ਚੀਜ਼ ਨੂੰ ਵੀ ਕਹਿੰਦਾ ਯਾਰ ਇਹ ਗਲਤ ਹੋ ਰਿਹਾ, ਆਪਾਂ ਜੇ ਸਾਡੇ ਕਿਤੇ ਸੱਟ ਲੱਗਿਆ ਬੱਚੀ ਦੇ ਸਾਡੇ ਸੱਟ ਲੱਗੀ ਤਾਂ ਵੀ ਇਹ ਕਹਿੰਦੇ ਡਰਾਮਾ ਕਰਦੇ, ਸੱਟ ਸੁੱਟ ਤਾਂ ਕੋਈ ਲੱਗੀ ਨਹੀਂ। ਉਹ ਬੱਚੇ ਦਾ ਯਾਰ ਇੰਨਾ ਬੁਰਾ ਹਸ਼ਰ ਕੀਤਾ। ਸਤਨਾਮ ਜੀ, ਸੋਚ ਸਕਦੇ ਤੁਸੀਂ ਕੀ ਹੋਇਆ ਉਹਨਾਂ, ਕੀ ਦੁਸ਼ਮਣੀ ਸੀ? ਮੈਂ ਜੋ ਕਾਰਨ ਹੈ ਕਿਹਾ, ਕੀ ਦੁਸ਼ਮਣੀ ਸੀ ਬੱਚੇ ਦੀ ਭਾਈ ਕਿਸੇ ਨਾਲ? ਉਹ ਪੰਚਾਇਤਾਂ ਨੇ ਜੇ ਪੱਚੀ ਪੰਚਾਇਤਾਂ ਨੇ ਚੌਵੀ ਘੰਟੇ ਦੇ ਵਿੱਚ ਮਤੇ ਪਾਏ ਤਾਂ ਪੱਚੀ ਸਰਪੰਚ ਸਦਾਈ ਤਾਂ ਨਹੀਂ ਸੀਗੇ। ਕੋਈ ਗੱਲ ਤਾਂ ਹੋਊਗੀ ਤਾਂ ਪਿੱਛੇ, ਕੋਈ ਲੋਜਿਕ ਤਾਂ ਕੋਈ ਚੀਜ਼ ਤਾਂ ਹੋਊਗੀ। ਤੁਸੀਂ ਕਹਿੰਦੇ ਜਿਹੜੇ ਪੰਚਾਇਤਾਂ ਨੇ ਕੀਤਾ ਉਹ ਗਲਤ ਕੀਤਾ, ਤੇ ਕਿੱਡਾ ਕਿੱਡੀ ਵੱਡੀ ਇਹ ਤਰਾਸਦੀ ਹੈ ਸਾਡੀ ਫਿਰ ਜੇ ਸਾਡਾ ਮੁੱਖ ਮੰਤਰੀ ਸਾਨੂੰ ਐਂ ਕਹਿ ਰਿਹਾ। ਥੱਲੇ ਉਹਦੇ ਕਮੈਂਟ ਪੜ੍ਹ ਕੇ ਦੇਖੋ ਕਿੰਨਾ ਕੁਝ ਕਮੈਂਟਾਂ ਦੇ ਵਿੱਚ ਜਵਾਬ ਆ। ਜੇ ਆਪਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਹੀਏ ਵੀ ਤੁਹਾਡੀ ਸੋਚ ਤਾਂ ਦਿੱਲੀ ਵਾਲੀ ਹੋ ਗਈ, ਫਿਰ ਆਹੀ ਸੋਚ ਤਾਂ ਦਿੱਲੀ ਵਾਲਿਆਂ ਦੀ ਆ। ਜੇ ਤੁਹਾਡੀ ਸੋਚ ਦਿੱਲੀ ਵਾਲੀ ਹੋ ਗਈ ਫਿਰ ਤਾਂ ਤੁਹਾਨੂੰ ਕੁਝ ਕਹਿਣ ਦਾ ਸਾਨੂੰ ਮਤਲਬ ਹੀ ਨਹੀਂ ਆਪਾਂ ਤੁਹਾਨੂੰ ਕੁਝ ਕਹੀਏ ਫਿਰ ਤਾਂ ਤੁਹਾਡੇ ਤੋਂ।
ਨਹੀਂ ਚਲੋ ਮੁੱਖ ਮੰਤਰੀ ਸਾਹਿਬ ਦੀ ਸੋਚ ਤਾਂ ਤੁਸੀਂ ਕਹਿੰਦੇ ਹੋ ਦਿੱਲੀ ਵਾਲੀ ਹੋ ਗਈ, ਫਿਰ ਲੋਕਾਂ ਦੀ ਸੋਚ ਬਾਈ ਕਿੱਥੇ ਖੜੀ ਆ? ਲੋਕ ਲੋਕ ਵੀ ਤਾਂ ਖਾ ਰਹੇ ਆ, ਆਪਣੇ ਪੰਜਾਬੀਆਂ ਦੇ ਕੋਲ ਕੋਈ ਜਾ ਨਹੀਂ ਰਿਹਾ, ਲੋਕ ਖਾ ਰਹੇ ਆ, ਲੋਕ ਇੰਜੋਏ ਕਰ ਰਹੇ ਆ, ਲੋਕਾਂ ਨੂੰ ਸਵਾਦ ਆ ਰਿਹਾ, ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਸਾਰਾ ਕੁਝ ਗਲਤ ਹੋ ਰਿਹਾ?
ਪਰਸੋਂ ਮੈਂ ਤੁਹਾਡੇ ਚੈਨਲ ਤੇ ਅਪੀਲ ਕੀਤੀ ਸੀ, ਦੇਖੋ ਆ ਤਾਂ ਹੱਥ ਬੰਨ ਸਕਦੇ ਜੀ, ਕਿਸੇ ਨੂੰ ਹੱਥ ਵੜ ਕੇ ਤਾਂ ਨਹੀਂ ਕਿਹਾ ਤੇ ਬਾਈ ਤੂੰ ਆਹ ਆਹ ਖਾ ਆਹ ਨਾ ਖਾ। ਸਾਡੇ ਲੋਕ ਵੀ ਜੁੱਤੀ ਦੇ ਯਾਰ ਹੋ ਗਏ, ਸੋਰੀ ਟੂ ਸੇ that, ਜੁੱਤੀ ਦੇ ਯਾਰ ਹੋ ਗਏ। ਸਾਨੂੰ ਪਸੰਦ ਹੀ ਗੰਦ ਹੋ ਗਿਆ ਖਾਣਾ। ਅਸੀਂ ਆਪਣੇ ਨਾਲ ਖੜਨਾ, ਜਦੋਂ ਆਪਣੇ ਨਾਲ ਖੜਨਾ ਸਿੱਖਾਂਗੇ ਨਾ, ਉਦੋਂ ਸਾਡੀ ਆਹ ਹਾਲ ਹੀ ਹੁਣ ਤਰਾਸਦੀ ਹੋ ਸਾਡੀ ਇਹ ਆ। ਅਸੀਂ ਮੈਂ ਕਹਿੰਦਾ, ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ, ਆਪਾਂ ਝਾੜੂ ਵਾਲੇ ਹੋ ਗਏ, ਆਪਾਂ ਫੁੱਲ ਵਾਲੇ ਹੋ ਗਏ, ਆਪਾਂ ਪੰਜੇ ਵਾਲੇ ਹੋ ਗਏ, ਹੈਂ, ਤੇ ਆਪਾਂ ਆਹ ਤੱਕੜੀ ਵਾਲੇ ਹੋ ਗਏ। ਆਪਾਂ ਪੰਜਾਬ ਵਾਲੇ ਕਦੋਂ ਹੋਵਾਂਗੇ ਬਾਬਾ ਬਾਈ? ਕਦੋਂ ਬਣਾਂਗੇ ਪੰਜਾਬ ਵਾਲੇ ਅਸੀਂ? ਪੰਜਾਬ ਦੇ ਵਿੱਚੋਂ ਰੁਜ਼ਗਾਰ ਸਾਡਾ ਇਹਨਾਂ ਨੇ ਖੋਲਿਆ। ਪੰਜਾਬ ਦੇ ਵਿੱਚ ਤੁਹਾਡੇ ਬੱਚਿਆਂ ਨਾਲ ਆਹ ਕਰਨ ਲੱਗੇ। ਸਤਨਾਮ, ਉਹ ਤਾਂ ਘਟਨਾ ਹੋਈ ਬੱਚੇ ਵਾਲੀ, ਉਹ ਤੋਂ ਦੋ ਦਿਨ ਬਾਅਦ ਜਲੰਧਰ ਫਿਰ ਘਟਨਾ ਹੋ ਗਈ। ਉੱਥੇ ਇੱਕ ਛੋਟੀ ਕੁੜੀ ਨੂੰ, ਬੱਚੀ ਨੂੰ ਭਈਆ ਹੀ ਚੱਕ ਕੇ ਅੰਦਰ ਲੈ ਗਿਆ ਕਮਰੇ 'ਚ। ਉਹ ਕੱਪੜੇ ਖੋਲੇ ਹੋਏ ਸੀ, ਮੈਂ ਲਫ਼ਜ਼ ਕਹਿਣੇ ਨਹੀਂ ਚਾਹੁੰਦਾ ਕੈਮਰੇ ਤੇ, ਉਹ ਬਿਨਾਂ ਕੱਪੜਿਆਂ ਤੋਂ ਸੀ ਬੱਚੀ।
ਉਹਦਾ ਬਚਾਅ ਹੋ ਗਿਆ, ਕਹਿੰਦੇ ਵੀ ਨਹੀਂ ਦੁਸ਼ਕਰਮ ਹੋਇਆ, ਬਚਾਅ ਹੋ ਗਿਆ, ਤੇ ਉਹ ਭੱਜਣ ਲੱਗਾ ਸੀ, ਉਹ ਫੜ ਲਿਆ ਲੋਕਾਂ ਨੇ। ਯਾਰ ਆਹ ਸਾਡਾ ਕਲਚਰ ਰਹਿ ਗਿਆ। ਆਹੀ ਤਾਂ ਗਜਨੀਆਂ ਦੇ ਵਿਚਾਰਾਂ ਚੋਂ ਬਾਜ਼ਾਰਾਂ ਚੋਂ ਛਡਾ ਛਡਾ ਕੇ ਲਿਆਉਣ ਵਾਲੇ ਸੀ ਯਾਰ। ਹੁਣ ਸਾਡੀਆਂ ਬੱਚੀਆਂ ਕਦੇ ਯਾਰ ਕਿਸੇ ਕਮਰੇ 'ਚ ਮਿਲਦੀਆਂ, ਕਦੇ ਕਮਾਂਦੀ 'ਚ ਮਿਲਦੀਆਂ। ਉੱਥੇ ਕਮਾਂਦ 'ਚ ਵੀ ਮਿਲੀ ਸੀ ਬੱਚੀ ਇੱਕ, ਕਹਿੰਦੇ ਜਿੱਥੇ ਆ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਨਾ, ਉਹਦੇ ਦੂਜੇ ਦਿਨ ਇਹ ਕਮਾਂਦ ਵਾਲੀ ਘਟਨਾ ਵੀ ਹੋਈ ਹੈ, ਉੱਥੋਂ ਵੀ ਇੱਕ ਬੱਚੀ ਕੱਢ ਕੇ ਲਿਆਂਦੀ। ਇਹਨਾਂ ਦਾ ਮੂੰਹ ਪੈ ਗਿਆ ਹੋਇਆ ਇਹਨਾਂ ਦੇ ਉੱਤੇ। ਸ਼ਰ ਇਹਨੂੰ ਸਰਪ੍ਰਸਤੀ ਕਿਹਦੀ ਹੈ, ਇਹ ਜਾਂਚ ਦਾ ਵਿਸ਼ਾ ਹੈ ਵੀ ਆਖਿਰਕਾਰ ਇਹਨਾਂ ਨੂੰ ਪਾਲ ਕੌਣ ਰਿਹਾ। ਇਹ ਜਦੋਂ ਪਹਿਲਾਂ ਪੰਜਾਬੀ ਘੁੰਮਦਾ ਹੁੰਦਾ ਸੀ ਐ, ਇਹ ਕਦੇ ਬੀੜੀ ਨਹੀਂ ਸੀ ਪੀਂਦੇ, ਤੇ ਹੁਣ ਇਹ ਬੀੜੀ ਪੀਂਦੇ ਤਾਂ ਧੂੰਆਂ ਵੀ ਪੰਜਾਬੀ ਦੇ ਮੂੰਹ ਤੇ ਮਾਰਦੇ, ਕਿਉਂਕਿ ਇਹਨਾਂ ਦੇ ਉੱਤੇ ਹੱਥ ਹੈ। ਹੱਥ ਕਿਹਦਾ ਇਹਨਾਂ ਦੇ? ਸਰਕਾਰਾਂ ਦਾ ਹੱਥ ਹੈ। ਜਦੋਂ ਇਹ ਪਹਿਲਾਂ ਆਉਂਦੇ ਸੀ ਨਾ ਸਤਨਾਮ, ਮੈਂ ਬਿਲਕੁਲ ਖੁੱਲ੍ਹ ਕੇ ਗੱਲ ਕਹਿਣਾ ਚਾਹੁੰਦਾ, ਜਦੋਂ ਪਹਿਲਾਂ ਆਉਂਦੇ ਸੀ ਉਦੋਂ ਸਾਨੂੰ ਖਤਰਾ ਨਹੀਂ ਸੀ। ਸ਼ਬਦਾਂ 'ਚ ਇਹਦਾ ਸਮਝਣ ਵਾਲਾ ਸ਼ਬਦ ਹੈ। ਜਦੋਂ ਇਹ ਆਉਂਦੇ ਸੀ ਆਉਂਦੇ ਸੀ ਇਹ ਕੰਮ ਕਰਨ, ਤੇ ਜਦੋਂ ਇਹ ਭੇਜੇ ਜਾਂਦੇ ਉਦੋਂ ਇਹ ਸਾਡੇ ਤੇ ਭਾਰੂ ਹੈ। ਹੁਣ ਇਹ ਆਉਂਦੇ ਨਹੀਂ ਹੈਗੇ, ਹੁਣ ਇਹ ਭੇਜੇ ਜਾਂਦੇ। ਜਦੋਂ ਇਹ ਭੇਜੇ ਜਾਂਦੇ ਤਾਂ ਇਹਨਾਂ ਤੇ ਪੈਕੇਜ ਬਣੇ ਹੁੰਦੇ ਵੀ ਤੁਸੀਂ ਆਹ ਕੁਝ ਕਰਨਾ, ਤੁਹਾਨੂੰ ਕੋਈ ਹੱਥ ਨਹੀਂ ਲਾਉਂਦਾ, ਅਸੀਂ ਬੈਠੇ ਤੁਹਾਡੇ ਸਿਰ ਤੇ।
ਬਿਲਕੁਲ ਬਿਲਕੁਲ
ਤਾਂ ਸਤਨਾਮ, ਛੋਟੀ ਜਿਹੀ ਚੀਜ਼ ਹੋਰ ਆ, ਸਿਰਫ ਤੇ ਸਿਰਫ ਮੈਂ ਜਿਹੜੀ ਗੱਲ ਮੇਨ ਗੱਲ ਆ ਏ, ਸਿਰਫ ਤੇ ਸਿਰਫ ਨਾ ਜੇ ਸਾਡੇ ਚ ਨਾ ਜਦੋਂ ਆਪਾਂ ਕਹਿੰਦੇ ਨਾ ਜਾਂ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਤਾਂ ਤਲੀ ਗਲੀ ਮਰ ਆਓ, ਆਈ ਹੈ ਨਾ ਵੀ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਸਾਡੇ ਚ ਜਦੋਂ ਤੱਕ ਇਹ ਚੀਜ਼ਾਂ ਰਹਿਣੀਆਂ ਨਾ ਵੀ ਜਦੋਂ ਤੱਕ ਆਪਾਂ ਮਰਨ ਕਬੂਲ ਕੀਤਾ ਉਦੋਂ ਤੱਕ ਸਾਡੇ ਤੇ ਆਈ ਹਮਲੇ ਕਰਨੇ ਇਹਨਾਂ ਨੇ। ਜੇ ਅੱਜ ਆਪਾਂ ਗੁਰਬਾਣੀ ਤੋਂ ਟੁੱਟ ਕੇ ਜੀਣ ਵਾਲੇ ਪਾਸੇ ਚੱਲ ਜਾਈਏ ਨਾ ਵੀ ਆਪਾਂ ਜਿਉਣਾ ਏ, ਆਪਾਂ ਮਰਨਾ ਨਹੀਂ ਚਾਹੀਦਾ, ਆਪਾਂ ਜਿਉਣਾ ਏ, ਇਹਨਾਂ ਨੇ ਪ੍ਰਵਾਸੀ ਭੇਜਣੋਂ ਹਟ ਜਾਣਾ ਵੀ ਆ ਗਏ ਸਾਡੀ ਕੈਟਾਗਰੀ 'ਚ। ਇਹ ਸਿਰਫ ਸਾਨੂੰ ਗੁਰਬਾਣੀ ਨੇ ਤਾਕਤ ਦਿੱਤੀ ਹੋਈ, ਆਪਾਂ ਮਰਨਾ ਪਹਿਲਾਂ ਕਬੂਲ ਕੀਤਾ ਹੋਇਆ, ਆਪਣੇ ਪੰਜਾਬ ਨਾਲ ਖੜਨਾ ਕਬੂਲ ਕੀਤਾ ਹੋਇਆ। ਸਰਕਾਰਾਂ ਤਾਂ ਹੜ੍ਹਾਂ ਹੜ੍ਹਾਂ ਸਮੇਂ ਨਹੀਂ ਮਿਲੀਆਂ ਹੈਗੀਆਂ, ਕਿੱਥੇ ਸੀਗੀਆਂ ਉਹ ਨੌਜਵਾਨਾਂ ਬਚਾਇਆ। ਜਦੋਂ ਹੋਲੇ ਮਹੱਲੇ ਹੁੰਦੇ ਇਹੀ ਨੌਜਵਾਨਾਂ ਸਾਨੂੰ ਦੁਸ਼ਮਣ ਬਣਾਉਂਦੇ ਵੀ ਇਹ ਟਰੈਕਟਰ ਵਾਲੇ ਫੁਕਰੇ ਆ ਗਏ, ਉਹ ਆ ਗਏ, ਉਹੀ ਫੁਕਰਿਆਂ ਨੇ ਬਚਾਇਆ ਨਾ ਕਿ ਨਹੀਂ ਬਚਾਇਆ। ਤੇ ਉਹਤੋਂ ਬਾਅਦ ਅੱਜ ਜਿੱਦਾਂ ਜਿਹੜੀਆਂ ਜਦ ਪ੍ਰਵਾ ਪ੍ਰਵਾਸਵਾਦ ਆਉਂਦਾ, ਜਿੱਦਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ, ਮੈਨੂੰ ਬੜੀ ਸ਼ਰਮ ਆਈ ਸੁਣ ਕੇ ਉਹ ਚੀਜ਼ਾਂ। ਅਸੀਂ ਤੁਹਾਨੂੰ ਕਿਹਾ ਸੀ ਤੇ ਡੋਮੀਸਾਈਲ ਦਾ ਕਾਨੂੰਨ ਬਣਾ ਦਿਓ, ਆਪਾਂ ਤੁਹਾਡੇ ਤੋਂ ਇਹ ਆਸ ਰੱਖੀ ਬੈਠੇ, ਪਰ ਤੁਸੀਂ ਕਹਿੰਦੇ ਜਿਹਨੀ ਮਤੇ ਪਾਏ ਸਾਨੂੰ, ਮੈਂ ਉਹਨਾਂ ਨੂੰ ਗਿਲਾ ਹੈ ਮੈਨੂੰ, ਇਹਦਾ ਮਤਲਬ ਫਿਰ ਤੁਸੀਂ ਉਹਨਾਂ ਨੂੰ ਹੁਣ ਬਦਲਾਖੋਰੀ ਕਰੋਗੇ।
ਬਿਲਕੁਲ ਬਾਈ, ਜਿਹੜੀ ਤੁਸੀਂ ਉਹ ਵੀਡੀਓ ਬਣਾਉਂਦੇ ਹੋ ਉਹ ਕਿਸੇ ਅਜਿਹੀ ਨਫ਼ਰਤ ਦੀ ਭਾਵਨਾ ਚੋਂ ਤਾਂ ਨਹੀਂ ਉਪਜਦੀ? ਕਿੱਦਾਂ ਬਣਾਉਂਦੇ ਹੋ? ਸਡਨਲੀ ਤੁਸੀਂ ਪਹੁੰਚ ਜਾਂਦੇ ਹੋ, ਤੁਸੀਂ ਆਪ ਸਟਿੰਗ ਕੀਤਾ ਹੋ ਜਾਂ ਕੀ ਕੀਤਾ?
ਜੇ ਭਾਜੀ ਨਫ਼ਰਤ ਦੀ ਭਾਵਨਾ ਹੁੰਦੀ, ਮੈਂ ਇਹਨੂੰ ਇੱਕ ਹਫ਼ਤਾ ਪਹਿਲੇ ਸੁਚੇਤ ਨਹੀਂ ਕਰਨਾ ਤਾਂ। ਮੈਂ ਉਹ ਤੋਂ ਥੋੜੀ ਦੂਰ ਖੜ ਕੇ ਪਹਿਲਾਂ ਉਹਨੂੰ ਪੂਰਾ ਕਵਰ ਕਰਿਆ, ਕਿਉਂਕਿ ਸਵਾਲ ਜਵਾਬ ਉੱਠਦੇ ਆ ਬਾਅਦ ਵਿੱਚ। ਉਹਦਾ ਮੈਂ ਪਹਿਲੇ ਹੱਲ ਆਪਣੇ ਵੱਲੋਂ ਪੂਰਾ ਕਰਿਆ, ਉਹਨੂੰ ਦੇਖਿਆ ਉਹਦਾ ਪੂਰਾ। ਜਦੋਂ ਮੈਨੂੰ ਲੱਗਿਆ ਕਿ ਗਲਤ ਹੈ, ਉਦੋਂ ਜਾ ਕੇ ਉਹਦੇ ਕੋਲ ਮੈਂ ਉਹਨਾਂ ਗੱਲਬਾਤ ਕਰੀ। ਗੱਲਬਾਤ ਕਰਨ ਦਾ ਵੀ ਤੁਹਾਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੇਰੀ ਗੱਲ ਹੀ ਨਹੀਂ ਸੁਣ ਰਿਹਾ ਉਹ। ਮੈਂ ਰੋਕ ਰਿਹਾ ਉਹਨੂੰ ਕਿ ਬੱਚਿਆਂ ਨੂੰ ਇੱਕ ਗੋਲ ਗੱਫੇ ਖਿਲਾਣੇ ਬੰਦ ਕਰ ਦੇ, ਮੇਰੇ ਵੱਲ ਦੇਖ ਹੀ ਨਹੀਂ ਰਿਹਾ ਉਹ। ਜਦੋਂ ਥੋੜ੍ਹੇ ਜਿਹਾ ਫਿਰ ਉਹਨੂੰ ਮਤਲਬ ਬੱਚੇ ਵੀ ਆਲੇ ਦੁਆਲੇ ਇਕੱਠੇ ਹੋ ਗਏ, ਮਾਰਕੀਟ ਇਕੱਠੀ ਹੋ ਗਈ, ਫਿਰ ਉਹ ਬੰਦਾ ਰੁਕਿਆ। ਉਸ ਉਸ ਬੰਦੇ ਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਹੈ। ਇਹੀ ਵੀਡੀਓ ਇੱਕ ਕੱਲ੍ਹ ਪਰਸੋਂ ਦੀ ਹੋਰ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਉਹ ਕਿਆ ਹੈ? ਬਾਰਿਸ਼ ਦਾ ਪਾਣੀ ਸਾਡੇ ਖੇਤਾਂ 'ਚ ਖੜਾ, ਬਾਰਿਸ਼ ਦਾ ਪਾਣੀ ਖੜਨ ਦੇ ਨਾਲ ਉੱਥੇ ਨਾ ਛੋਟੀ ਛੋਟੀਆਂ ਮੱਛੀਆਂ ਦੇ ਪੂੰਗਰੇ ਵਗੈਰਾ, ਹਾਂ, ਉਹ ਪੈਦਾ ਹੋ ਗਏ। ਸਾਰਾ ਟੱਬਰ ਪ੍ਰਵਾਸੀਆਂ ਦਾ, ਘੱਟੋ ਘੱਟ ਦਸ ਬੰਦੇ, ਮੇਰੇ ਕੋਲ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰੂੰਗਾ, ਦਸ ਬੰਦੇ ਉਹ ਘੱਟੋ ਘੱਟ ਨਾ ਜਿੱਦਾਂ ਪੰਦਰਾਂ ਬਾਈ ਪੰਦਰਾਂ ਦਾ ਲਾ ਲਓ, ਇੰਨੀ ਕੁ ਜਗ੍ਹਾ ਦੇ ਵਿੱਚ ਸਾਰਾ ਟੱਬਰ ਮੱਛੀਆਂ ਫੜਨ 'ਚ ਵਿਅਸਤ ਹੋਇਆ ਵਾ। ਜਦੋਂ ਪਿੰਡ ਵਾਲਿਆਂ ਨੇ ਰੋਕਿਆ, ਜਦੋਂ ਉਹਨਾਂ ਨੇ ਕੋਈ ਗੱਲਬਾਤ ਉਹਨਾਂ ਨੂੰ ਰੋਕਿਆ ਵੀ ਭਾਈ ਇਸ ਸਾਈਡ ਵੀ ਪਿੰਡ ਹੈ, ਇਸ ਸਾਈਡ ਵੀ ਪਿੰਡ ਹੈ, ਅੱਧਾ ਕਿਲੋਮੀਟਰ ਤੋਂ ਵੀ ਘੱਟ ਗੈਪ ਹੈ ਵਿੱਚ, ਬੀਬੀਆਂ ਭੈਣਾਂ ਤੁਰੀਆਂ ਰਹਿੰਦੀਆਂ ਹਰ ਟਾਈਮ, ਬੱਚੇ ਸਾਡੇ ਤੁਰੇ ਵੇ ਜਾਂ ਕੁਝ ਵੀ, ਬੱਚਿਆਂ ਤੇ ਕਿਆ ਅਸਰ ਪੈਣਾ, ਤਾਂ ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਨੇ ਆਪਣੀ ਕਾਰਵਾਈ ਜਾਰੀ ਰੱਖੀ। ਜਦੋਂ ਜਾ ਕੇ ਫਿਰ ਅਸੀਂ ਗਏ ਦੋ ਚਾਰ ਬੰਦੇ, ਜਦੋਂ ਗੱਲਬਾਤ ਪੁੱਛੀ ਤਾਂ ਬਾਈ ਉਹਨਾਂ ਦਾ ਜਵਾਬ ਪਹਿਲਾਂ ਤਾਂ ਭੱਜ ਗਏ ਸਾਰੇ। ਭੱਜਣ ਤੋਂ ਬਾਅਦ ਫਿਰ ਉਸ ਜਿਸ ਮਕਾਨ ਮਾਲਕ ਨੇ ਉਹਨਾਂ ਨੂੰ ਕਮਰਾ ਦਿੱਤਾ, ਉਹ ਬੰਦਾ ਆਪਾਂ ਮੌਕੇ ਤੇ ਬੁਲਾਇਆ। ਉਸ ਬੰਦੇ ਨੂੰ ਉਹਦੀ ਕਰਤੂਤ ਦੱਸੀ। ਉਹ ਕਹਿੰਦਾ ਦੋ ਦਿਨ ਪਹਿਲੇ ਵੀ ਮੈਨੂੰ ਉਲਾਂਭਾ ਆਇਆ, ਕਿਸੇ ਦਿਨ ਲੱਕੜੀਆਂ ਚੁੱਕ ਲਿਆਏ, ਕਿਸੇ ਭਰਾ ਨੇ ਲੱਕੜੀਆਂ ਵੱਢ ਕੇ ਰੱਖੀਆਂ ਹੋਈਆਂ ਛੇ ਮਹੀਨੇ ਸੁਕਾਉਣ ਵਾਸਤੇ ਵੀ ਬਾਅਦ ਚ ਸਿਆਲ ਨੂੰ ਵਰਤਾਂਗੇ, ਉਹ ਚੱਕ ਕੇ ਆਪਣੇ ਕੰਮ ਉੱਥੇ ਲੈ ਆਏ। ਫਿਰ ਉਹ ਬੰਦਾ ਆਇਆ, ਉਹਨੇ ਆਪਣੀ ਲੱਕੜੀਆਂ ਪਛਾਣ ਕਰੀ ਕਿ ਸਾਡੀਆਂ ਇਹ। ਜਦੋਂ ਗੱਲਬਾਤ ਕਰੀ ਮੰਨਿਆ ਕੋਈ ਨਹੀਂ, ਕਹਿੰਦੇ ਨਾ ਜੀ ਅਸੀਂ ਤਾਂ ਹੈ ਹੀ ਨਹੀਂ।
ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਸੇਫ ਮਹਿਸੂਸ ਕਰਦੇ ਹੋ ਜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਿੱਦਾਂ ਦੀ ਕਾਰਵਾਈ ਜਿਹੜੀ ਹੈਗੀ ਹੋਣੀ ਚਾਹੀਦੀ?
ਕਾਨੂੰਨ ਦਾ ਦਾਇਰਾ ਤਾਂ ਚਲੋ ਇੱਕ ਅਲੱਗ ਹੈ ਭਾਜੀ, ਉਹ ਤਾਂ ਕਾਨੂੰਨ ਨੇ ਦੇਖਣਾ, ਪਰ ਮੈਂ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਅਪੀਲ ਕਰਦਾ ਯਾਰ, ਇਹਨਾਂ ਕੋਲੋਂ ਜੇ ਤੁਸੀਂ ਖਾਣੇ ਪੀਣੇ ਵੀ ਹੈ ਨਾ, ਤਾਂ ਪਹਿਲਾਂ ਆਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀ ਇਹ ਜ਼ਰੂਰ ਦੇਖ ਲਿਓ। ਇੱਕ ਪ੍ਰਵਾਸੀ ਨਹੀਂ, ਇਹ ਹਰ ਇੱਕ ਜਗ੍ਹਾ ਆਹੀ ਹਕੀਕਤ ਹੈ। ਸਾਡੇ ਪੰਜਾਬੀ ਭਰਾ ਕੰਮ ਕਰ ਰਹੇ ਯਾਰ, ਜੇ ਅਸੀਂ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਤਾਂ ਇੱਕ ਮਨ ਨੂੰ ਤਸੱਲੀ ਹੋਣੀ ਘਰੇ ਜਾ ਕੇ ਵੀ ਆਪਾਂ ਵਧੀਆ ਚੀਜ਼ ਖਾ ਕੇ ਆਏ ਹਾਂ। ਜੇ ਤੁਸੀਂ ਪ੍ਰਵਾਸੀ ਕੋਲ ਜਾਂ ਕਿਸੇ ਹੋਰ ਕੋਲ ਖਾਣੇ, ਸੱਜਣੋ ਰਾਤ ਨੂੰ ਸੋਚ ਕੇ ਦੇਖਿਓ, ਉਹੀ ਚੀਜ਼ ਖਾਧੀ ਆ ਜਿਹੜੀ ਕੱਛਾਂ ਥੱਲੇ ਪਸੀਨਾ ਤੁਹਾਡੇ, ਤੁਸੀਂ ਇਹ ਖਾ ਕੇ ਆਏ ਗੋਲ ਗੱਪਿਆਂ 'ਚ। ਪੰਜਾਬੀਆਂ ਨੂੰ ਪਹਿਲ ਦਿਓ, ਪੰਜਾਬੀਆਂ ਤੋਂ ਖਾਣਾ ਖਾਓ, ਪੰਜਾਬੀਆਂ ਨੂੰ ਆਪਣੇ ਜੇ ਤੁਸੀਂ ਖੜੂਗੇ ਉਹਨਾਂ ਦਾ ਹੌਸਲਾ ਵਧਣਾ। ਆਪਾਂ ਕਿਸੇ ਭਾਜੀ ਦੁਕਾਨ ਤੇ ਜੇ ਭੀੜ ਲੱਗੀ ਹੋਵੇ ਨਾ, ਕਿਸੇ ਢਾਬੇ ਤੇ ਬ੍ਰੇਕ ਮਾਰੀਏ, ਚਾਰ ਗੱਡੀਆਂ ਖੜੀਆਂ, ਤੁਸੀਂ ਤਾਂ ਖੜਦੇ ਵੀ ਮੈਂ ਵੀ ਉੱਥੇ ਖਾਣਾ ਵਧੀਆ ਬਣਦਾ। ਜੇ ਸਾਡਾ ਪੰਜਾਬੀ ਵਿਚਾਰਾ ਸਾਰੀ ਦਿਹਾੜੀ ਆਲੇ ਦੁਆਲੇ ਦੇਖੀ ਜਾਂਦਾ, ਉਸ ਬੰਦੇ ਨੇ ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ ਦੇਖਣਾ, ਉਸ ਤੋਂ ਬਾਅਦ ਬੰਦ ਕਰ ਦੇਣੀ, ਹੌਸਲਾ ਟੁੱਟ ਜਾਣਾ ਉਸ ਬੰਦੇ ਦਾ। ਪੰਜਾਬੀਆਂ ਦਾ ਹੌਸਲਾ ਬਣੀਏ ਯਾਰ, ਪੰਜਾਬੀਆਂ ਨਾਲ ਖੜੀਏ, ਪੰਜਾਬੀਆਂ ਕੋਲੋਂ ਖਾਈਏ, ਮੇਰੀ ਤਾਂ ਆਹੀ ਅਪੀਲ ਹੈ।
ਇਹ ਗੱਲ ਇਹ ਗੱਲ ਬਿਲਕੁਲ ਸਹੀ ਹੈ ਇਹਦੀ ਵੀ ਜਦੋਂ ਪ੍ਰਵਾਸੀ ਖੜੇ ਹੁੰਦੇ ਨਾ ਤਾਂ ਪੰਜਾਬੀ ਉੱਥੇ ਜਿੰਨੇ ਮਰਜ਼ੀ ਖੜੇ ਹੋਣ, ਇੱਕ ਪ੍ਰਵਾਸੀ ਹੋਵੇ ਤਾਂ ਸਾਡੇ ਲੋਕ ਪ੍ਰਵਾਸੀਆਂ ਕੋਲੇ ਖਾਂਦੇ। ਮੈਂ ਵੀ ਦੱਸਦਾ ਗੱਲ, ਮੈਂ ਨਾ ਮੇਰੀ ਵਾਈਫ ਤੇ ਮੈਂ ਮੇਰਾ ਬੇਟਾ ਆ ਰਹੇ ਸੀ, ਉਹ ਕਹਿੰਦੇ ਆਪਾਂ ਕੁਲਚੇ ਖਾਣੇ। ਮੈਂ ਕਿਹਾ ਕੋਈ ਨਹੀਂ, ਮੈਂ ਪ੍ਰਵਾਸੀ ਵਹਿੰਦਾ ਕੋਈ ਤੁਹਾਨੂੰ ਖਵਾਉਂਦਾ। ਉਹ ਕਹਿੰਦੇ ਨਹੀਂ, ਕੋਈ ਪੰਜਾਬੀ ਹੋਇਆ ਤਾਂ ਖਾਣੇ, ਕਿਉਂਕਿ ਉਹਨੇ ਮੈਂਟੈਲਿਟੀ ਮੈਂ ਬਣਾ ਤਾ ਬੇਟੇ ਦੀ ਬਣਾਤੀ ਹੋਈ ਇੱਦਾਂ ਵੀ ਆਪਾਂ ਸਾਫ਼ ਸੁਥਰਾ ਖਾਣਾ। ਉੱਥੇ ਪੰਜਾਬੀ ਖੜਾ ਸੀ, ਸਹੁੰ ਵਾਲੀ ਗੱਲ ਆ ਸਤਨਾਮ, ਜਦੋਂ ਇੱਧਰ ਖੜੇ ਨਾ ਇੱਕ ਪ੍ਰਵਾਸੀ ਆਇਆ, ਉਹ ਪੰਜਾਬੀ ਕੋਲੇ ਆਇਆ ਖਾਣ ਵਾਸਤੇ, ਤੇ ਸਾਡੀਆਂ ਤਿੰਨ ਨਵੀਆਂ ਵਿਆਹੀਆਂ ਸੀਗੀਆਂ, ਦੋ ਚ ਸਾਡੀਆਂ ਭੈਣਾਂ, ਇੱਕ ਭੈਣ ਛੋਟੀ ਹੋਰ ਸੀ, ਉਹ ਤਿੰਨੇ ਪ੍ਰਵਾਸੀ ਕੋਲੇ ਜਾ ਕੇ ਖੜੀਆਂ। ਉਹ ਸਾਹਮਣੇ ਰੇਹੜੀਆਂ ਇੱਦਾਂ, ਉੱਧਰ ਖਾਧਾ ਉਹਨਾਂ ਨੇ, ਔਰ ਆਹੀ ਇੱਧਰ ਖਾਧਾ। ਜਦੋਂ ਇਹ ਦੇਖਿਆ ਵੀ ਆਪਾਂ ਯਾਰ ਵੀ ਦੇਖੋ ਬਾਈ ਆਪਣੇ ਜਦੋਂ ਆਪਾਂ ਚਾਹੁੰਦੇ ਨਹੀਂ ਖਾ ਸਾਫ਼ ਖਾਣਾ ਤਾਂ ਫਿਰ ਕੀ ਕੋਈ ਧੱਕੇ ਨਾਲ ਤਾਂ ਸਾਨੂੰ ਖਵਾ ਨਹੀਂ ਸਕਦਾ। ਪਰ ਬੇਨਤੀ ਸਾਡੀ ਇਹ ਹੈ ਵੀ ਸਾਫ਼ ਸੁਥਰਾ ਖਾਈਏ। ਤਾਂ ਮੈਂ ਅਸਲ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਕਰਨੀ ਸੀਗੀ, ਇਹ ਮੁੱਖ ਮੰਤਰੀ ਸਾਹਿਬ ਨੇ ਕਿਹਾ, ਮੈਂ ਉਹਦੇ ਬਿਆਨ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਤੁਹਾਡੇ ਬਿਆਨ ਤੇ ਤੁਸੀਂ ਉਹ ਨਿਗਾਹ ਮਾਰ ਲਿਓ। ਤੁਸੀਂ ਇਹ ਕਿਹਾ ਵੀ ਸਾਡੇ ਵੀ ਜਾਂਦੇ ਆ ਬਾਹਰ, ਅਸੀਂ ਤੁਹਾਡੇ ਬਿਆਨ ਦੀ ਵੀਰ ਕਦਰ ਕਰਦੇ ਆ, ਜਾਂਦੇ ਆ ਬਾਹਰ, ਪਰ ਤੁਹਾਨੂੰ ਆਪਾਂ ਬੇਨਤੀ ਕਰਦੇ, ਜਿਸ ਤਰ੍ਹਾਂ ਸਾਡੇ ਜਾਂਦੇ ਨਾ ਪੂਰੀਆਂ ਸ਼ਰਤਾਂ ਪੂਰੀਆਂ ਕਰਕੇ, ਉੱਥੋਂ ਦੀਆਂ ਪੂਰੀਆਂ ਸ਼ਰਤਾਂ ਪੂਰੀਆਂ ਕਰਦੇ ਪਹਿਲਾਂ ਆਪਾਂ, ਤਾਂ ਉਸੇ ਤਰ੍ਹਾਂ ਇਹ ਇੱਥੇ ਆਣ। ਇਹ ਤੁਸੀਂ ਯਕੀਨ ਦਿਵਾਉਂਦੇ ਹੋ, ਡੋਮੀਸਾਈਲ ਦਾ ਕਾਨੂੰਨ ਮੰਗਦੇ ਆਪਾਂ, ਬਣਾ ਦਿਓ ਫਿਰ। ਉਹ ਗੱਲ ਆ ਵੀ ਆਣ ਇੱਥੇ, ਜਿੰਨੇ ਮਰਜ਼ੀ ਭੇਜ ਯਾਰ। ਇੱਥੇ ਸੱਠ ਰੁਪਏ ਖਰੀਦਣ ਦਾ ਹੱਕ ਪੰਜਾਬੀ ਨੂੰ ਹੋਵੇ, ਜ਼ਮੀਨ ਖਰੀਦਣ ਦਾ, ਵੋਟ ਪਾਉਣ ਦਾ ਹੱਕ ਪੰਜਾਬੀ ਨੂੰ ਹੋਵੇ, ਠੀਕ ਹੈ। ਤੇ ਜਦੋਂ ਇੱਥੇ ਆਉਂਦੇ ਆ ਤਾਂ ਇਹਨਾਂ ਦਾ ਜਿੱਦਾਂ ਪੀਸੀਸੀ ਬਰਾਬਰ ਹੋਣੀ ਚਾਹੀਦੀ ਹੈ, ਇਹਨਾਂ ਦੀ ਜਿਹੜੀ ਪੂਰਾ ਇਹਨਾਂ ਦੀ ਜਾਂਚ ਹੋਣੀ, ਇਹਦੇ ਕੌਣ ਹੈ। ਮੈਂ ਕਹਿੰਦਾ ਪ੍ਰਸ਼ਾਸਨ ਸੌ ਪਰਸੈਂਟ ਜ਼ਿੰਮੇਵਾਰ ਆ ਉਸ ਮਾਸੂਮ ਬੱਚੇ ਦੇ ਕਤਲ ਦਾ, ਕਿਉਂਕਿ ਜੇ ਪ੍ਰਸ਼ਾਸਨ ਨੇ ਉਸ ਬੰਦੇ ਦੀ ਪੀਸੀਸੀ ਕੀਤੀ ਹੁੰਦੀ ਜਾਂ ਉਹ ਤੋਂ ਉਹਦੀ ਜਾਂਚ ਕੀਤੀ ਹੁੰਦੀ, ਵੈਰੀਫਿਕੇਸ਼ਨ ਕੀਤੀ ਹੁੰਦੀ, ਕਿਉਂਕਿ ਉਹ ਪਹਿਲਾਂ ਸੱਤ ਸਾਲ ਦੀ ਸਜ਼ਾ ਕੱਟ ਚੁੱਕਾ, ਜੇ ਉਹ ਪਹਿਲਾਂ ਕੀਤੀ ਹੁੰਦੀ ਨਾ ਤਾਂ ਉਹ ਬੱਚਾ ਸਾਡੀ ਦੁਨੀਆ 'ਚ ਹੁੰਦਾ। ਇਹ ਸਾਡੇ ਪ੍ਰਸ਼ਾਸਨ ਦੀ ਅਣਗਹਿਲੀ ਹੈ। ਮੁੱਖ ਮੰਤਰੀ ਸਾਹਿਬ, ਇਹ ਤੁਹਾਡੀ ਅਣਗਹਿਲੀ ਹੈ। ਤੁਸੀਂ ਪ੍ਰਸ਼ਾਸਨ ਨੂੰ ਕਦੇ ਇਹ ਨਹੀਂ ਕਿਹਾ ਵੀ ਜਦੇ ਜਿੱਦਾਂ ਸਾਡੇ ਬੱਚੇ ਬਾਹਰ ਜਾਂਦੇ ਨਾ ਉਹਦੀਆਂ ਸ਼ਰਤਾਂ ਪੂਰੀਆਂ ਕਰਕੇ, ਉੱਦਾਂ ਹੀ ਉਹ ਇੱਥੇ ਆਣ ਸਾਡੀਆਂ ਸ਼ਰਤਾਂ ਪੂਰੀਆਂ ਕਰਕੇ। ਤੇ ਸ਼ਰਤਾਂ ਬਣਾਓ ਤੁਸੀਂ ਪੰਜਾਬ ਵਾਸਤੇ ਫਿਰ ਵੀ ਪੰਜਾਬ ਵਾਸਤੇ ਆਹ ਸ਼ਰਤਾਂ ਇੱਥੇ ਆਉਣ ਦੀ, ਇੱਥੇ ਪੀਸੀਸੀ ਹੋਵੇ ਇਹਨਾਂ ਦੀ, ਡੋਮੀਸਾਈਲ ਦਾ ਕਾਨੂੰਨ ਹੋਣਾ ਚਾਹੀਦਾ, ਇਹਨਾਂ ਦਾ ਵੋਟਰ ਕਾਰਡ ਨਹੀਂ ਬਣਨਾ ਚਾਹੀਦਾ, ਇਹਨਾਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੱਕ ਕਰੋ ਪੂਰੀਆਂ ਸਾਡੀਆਂ ਸ਼ਰਤਾਂ ਪੰਜਾਬ ਦੀਆਂ, ਬਣਾਓ ਪੰਜਾਬ ਦੇ ਕਾਨੂੰਨ। ਬਿਹਾਰ ਵਰਗੇ ਨਾ ਬਣਾਤੇ। ਅਸੀਂ ਐਨੇ ਯਾਰ ਅਨਪੜ੍ਹ ਤਾਂ ਨਹੀਂ ਹੈਗੇ, ਅਸੀਂ ਸਿਰਫ ਲੜਨ ਮਾਰਨ ਵਾਸਤੇ ਹੀ ਹੈ। ਅਸੀਂ ਸਿਰਫ ਤੁਹਾਡੇ ਅੱਗੇ, ਸਾਡੇ ਤੇ ਹਮਲੇ ਹੋ ਰਹੇ, ਤੁਹਾਡੇ ਮੂਹਰੇ ਚੀਕ ਰਹੇ, ਤੁਸੀਂ ਕਹਿ ਰਹੇ ਸਾਡੇ ਵੀ ਬਾਹਰ ਜਾਂਦੇ ਆ। ਕਿਹਦੇ ਕੋਲ ਜਾਈਏ ਯਾਰ, ਫਿਰ ਜਾਈਏ ਕਿਹਦੇ ਕੋਲ?
ਤਾਂ ਬਿਲਕੁਲ ਇਹ ਵੱਡੇ ਸਵਾਲ ਜਿੱਥੇ ਪੰਜਾਬ ਦੇ ਵਿੱਚ ਇਸ ਸਮੇਂ ਚੱਲ ਰਹੇ ਆ, ਉਹਦੇ ਨਾਲ ਹੀ ਇਹ ਸਵਾਲ ਉਹ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਖੜੇ ਹੁੰਦੇ ਆ ਜਿਹੜੇ ਓਂਕਾਰ ਸਿੰਘ ਹੋਰਾਂ ਨੇ ਬਣਾਈ ਆ ਦੂਰ ਤੋਂ ਖੜ ਕੇ, ਜਿਸ ਦੇ ਵਿੱਚ ਇੱਕ ਹਰਕਤ ਨਜ਼ਰ ਆ ਰਹੀ ਹੈ ਇੱਕ ਰੇਹੜੀ ਦੇ ਉੱਤੇ ਖੜੇ ਹੋਏ ਇੱਕ ਬੰਦੇ ਦੀ, ਜੋ ਕਿ ਗੋਲ ਗੱਪੇ ਵੇਚ ਰਿਹਾ, ਤੇ ਉਸ ਤੋਂ ਪਹਿਲਾਂ ਕੱਪੜੇ ਦੇ ਨਾਲ ਸਾਰਾ ਆਪਣਾ ਪਸੀਨਾ ਸਾਫ਼ ਕਰਦਾ ਤੇ ਫਿਰ ਉਹੀ ਕੱਪੜੇ ਦੇ ਨਾਲ ਪਲੇਟਾਂ ਸਾਫ਼ ਕਰਦਾ। ਤੇ ਜੇ ਇਸ ਤਰ੍ਹਾਂ ਜਿਹੜਾ ਅਨਹਾਈਜੀਨਿਕ ਭੋਜਨ ਆ school ਦੇ ਬੱਚਿਆਂ ਨੂੰ ਉਹ ਪਰੋਸਿਆ ਜਾਂਦਾ। ਸੋ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਹਾਡੀ ਗੱਲ ਓਂਕਾਰ ਸਿੰਘ ਹੋਰਾਂ ਦੇ ਨਾਲ ਅਸੀਂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਇਹਨਾਂ ਦਾ ਜੋ ਪੱਖ ਹੈ, ਜੋ ਇਹਨਾਂ ਨੇ ਉਹ ਵੀਡੀਓ ਬਣਾਉਂਦਿਆਂ ਹੋਇਆਂ ਮਹਿਸੂਸ ਕੀਤੀਆਂ ਗੱਲਾਂ ਜਾਂ ਦੇਖੀਆਂ, ਉਹ ਤੁਹਾਡੇ ਤੱਕ ਰੱਖੀਆਂ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.